ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜਿਹੜਾ ਇੱਥੇ ਦਾ ਪਾਣੀ ਪਿਆਉਂਦਾ ਬਾਪੂ ਸ਼ਿੰਦਰਪਾਲ, ਉਹਦਾ ਘਰ ਕਿੱਧਰਲੇ ਪਾਸੇ ਜੀ?
ਉਹਦਾ ਘਰ ਆਏ ਜਾ ਕੇ ਨਾ ਤੇ ਐ ਆ ਉਰਲੀ ਗਲੀ ਮੁੜ ਜਾਏ ਗੁਰਦੁਆਰੇ।
ਆਹ ਗਲੀ ਜਾ ਵੜੀਏ?
ਹਾਂ, ਆਹ ਗਲੀ ਜਾ ਕੇ ਤੇ ਇੱਥੋਂ ਉਰਲੀ ਗਲੀ ਮੁੜ ਕੇ ਸਿੱਧਾ ਹੀ ਬਾਹਰ, ਉਹ ਸਿੱਧਾ ਹੀ ਘਰ ਉਹਦਾ।
ਹਾਂਜੀ, ਗੁਰਦੁਆਰੇ ਦੇ ਨਾਲ ਹੀ। ਠੀਕ ਆ, ਗੁਰਦੁਆਰੇ ਦੇ ਮਗਰਲੇ ਪਾਸੇ ਨੂੰ। ਠੀਕ ਆ ਜੀ, ਧੰਨਵਾਦ ਜੀ।
ਇੱਧਰ।
ਹਾਂਜੀ ਜੀ, ਆਪਾਂ ਸੁੱਖ ਤੇ ਹਰਦਿਆਲ ਦੀ ਗੱਲ ਕਰਦੇ ਸੀ, ਉਹਨਾਂ ਦੇ ਪਹਿਲਾਂ ਬਾਪੂ ਜੀ ਵੀ ਬਹੁਤ ਤਕੜੀ ਕਹਿੰਦੇ Kabaddi ਖੇਡੇ ਸੀ।
ਅੱਛਾ।
ਹਾਂ, ਸਾਧੂ ਸਿੰਘ ਉਹਨਾਂ ਦਾ ਨਾਮ ਸੀਗਾ।
ਹੂੰ ਹੂੰ।
ਉਹਨਾਂ ਨੇ ਵੀ ਕਹਿੰਦੇ ਪਹਿਲਾਂ ਬਹੁਤ ਤਕੜੀ Kabaddi ਖੇਡੀ ਹੈ ਤੇ ਉਦੋਂ ਬਾਅਦ ਚ ਸੁੱਖ ਤੇ ਹਰਦਿਆਲ ਨੇ ਤਾਂ ਮੈਂ ਕਹਿੰਦਾ ਵੀ ਬਹੁਤ ਜ਼ਿਆਦਾ ਤਕੜੀ Kabaddi ਖੇਡੀ ਹੈ।
ਪਰ ਇੱਕ ਗੱਲ ਆ ਅਮਰਤ ਵੀਰੇ, ਐਦਾਂ ਦੇ ਪਤਾ ਨਹੀਂ ਕਿੰਨੇ ਪਲੇਅਰ ਹੋਣਗੇ ਵੀ ਜਿੰਨਾ ਜਿਹੜੇ ਏ ਕਲਾਸ ਸੀਗੇ ਹਨਾ, ਵੀ ਪਿੱਛੇ ਰਹਿ ਗਏ।
ਹਾਂਜੀ, ਬਹੁਤ ਜ਼ਿਆਦਾ। ਹਾਂਜੀ, ਬਿਲਕੁਲ। ਹਾਂਜੀ, ਹਰਦਿਆਲ ਦੇ ਲਈ ਇੱਕ ਸ਼ੇਰ ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ ਸੀ, ਕਹਿੰਦਾ ਬੈਸਟ ਉਸ ਕੱਪ ਦਾ ਜੋ ਕਰਾਉਂਦੇ ਪੁਰੇਵਾਲ ਹੈ, ਹੋਰ ਨਹੀਂ ਹੈ ਕੋਈ, ਇਹ ਤਾਂ ਹਰਦਾਸੇ ਦਾ ਹਰਦਿਆਲ ਹੈ।
ਹਾਂ
ਬਹੁਤ ਵਧੀਆ ਜਿਹੜਾ ਖਿਡਾਰੀ ਸੀਗਾ। ਹਾਂਜੀ, ਉਹ ਸਰਦਾਰ ਸ਼ਿੰਦਰ ਸਿੰਘ ਲਿਖਿਆ, ਨਾਲੇ ਉਹ ਮੋਟਰਸਾਈਕਲ ਵੀ ਖੜਿਆ।
ਹਾਂ, ਉਹ ਪੰਪ ਹਾਂ,
ਇਹੀ ਘਰ ਆ। ਹਾਂਜੀ, ਆ ਜੀ।
ਅੰਦਰ ਹੀ ਲਾ ਲਈਏ।
ਹਾਂਜੀ, ਅੰਦਰ ਹੀ ਕਰ ਲਓ ਗੱਲ। ਬਾਪੂ ਜੀ ਸਤਿ ਸ੍ਰੀ ਅਕਾਲ ਜੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਮਾਰਾ ਭਲਾ ਕਰੇ ਬਾਬਾ ਨਾ ਤੰਦਰੁਸਤੀ ਬੱਚੇ ਬਹੁਤ ਵਧੀਆ ਪੁੱਤ, ਬਹੁਤ ਬਹੁਤ ਵਧੀਆ ਮਾਰਾ।
ਹੋਰ ਬਾਪੂ ਜੀ ਕੀ ਹਾਲ ਚਾਲ? ਠੀਕ ਠਾਕ ਜੀ? ਸਿਹਤਾਂ ਕਾਇਮ ਆ ਜੀ?
ਹਾਂ, ਚੜ੍ਹਦੀਆਂ ਕਲਾ ਪੁੱਤ, ਚੜ੍ਹਦੀਆਂ ਕਲਾ, ਸ਼ਾਬਾਸ਼।
ਚਲ ਚੜ੍ਹਦੀ ਕਲਾ ਹੀ ਚਾਹੀਦੀ ਹੈ।
ਅੱਜ ਸਤਿ ਸ਼੍ਰੀ ਅਕਾਲ ਬੱਚੇ, ਮਾਰਾ ਭਲਾ ਕਰੇ ਬਾਬਾ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਇਹ ਬਾਪੂ ਜੀ ਵੀਰ ਕਪੂਰਥਲੇ ਤੋਂ ਆਏ ਆ ਜੀ, ਭਾਜੀ ਆਪਣੇ ਦੀਪਕ ਸ਼ਰਮਾ।
ਅੱਛਾ ਜੀ, ਅੱਛਾ ਜੀ,
ਇਹਨਾਂ ਨੇ ਬਹੁਤ ਖਿਡਾਰੀਆਂ ਦੀਆਂ ਵੀਡੀਓ ਕੀਤੀਆਂ ਵੀਆਂ ਤੇ ਤੁਹਾਡਾ ਮੈਂ ਜ਼ਿਕਰ ਕੀਤਾ ਇਹਨਾਂ ਕੋਲੇ, ਅਸੀਂ ਗੱਲਬਾਤ ਕਰ ਰਹੇ ਸੀਗੇ ਤੇ ਇਹ ਕਹਿੰਦੇ ਯਾਰ ਮੇਰਾ ਮਨ ਆ ਬਾਪੂ ਜੀ ਨੂੰ ਮਿਲਣ ਦਾ।
ਹਾਂਜੀ ਹਾਂਜੀ, ਵਾਹਿਗੁਰੂ ਜੀ ਆਇਆਂ ਨੂੰ, ਜੀ ਆਇਆਂ ਨੂੰ।
ਮੈਂ ਕਿਹਾ ਜੀ ਜ਼ਰੂਰ ਮਿਲ ਕੇ ਆਉਣੇ ਆ।
ਸਿਆਣੇ ਕਹਿੰਦੇ ਨੇ ਵੀ ਕੀੜੀ ਦੇ ਘਰੇ ਨਰਾਇਣ ਆਇਆ।
ਨਹੀਂ ਨਹੀਂ ਬਾਪੂ ਜੀ।
ਮੈਨੂੰ ਇੰਨੀ ਖੁਸ਼ੀ ਹੋਈ ਵੀ ਤੁਸੀਂ ਵੀ ਸਾਡੇ ਸਤਿਕਾਰਯੋਗ ਆ ਤੇ ਅਸੀਂ ਵੀ ਸਾਡੇ ਤੁਹਾਡੇ ਸਤਿਕਾਰਯੋਗ ਆ।
ਬਿਲਕੁਲ ਜੀ।
ਕਿਉਂ?
ਹਾਂਜੀ ਹਾਂਜੀ
ਤੁਸੀਂ ਸਾਡੇ ਬੱਚੇ ਆ। ਜਿਹੜੇ ਵੱਡੇ ਹੁੰਦੇ ਨਾ, ਉਹ ਬੱਚਿਆਂ ਦਾ ਸਤਿਕਾਰ ਕਰਨਾ, ਤੂੰ ਇੱਕ ਹੋਰ ਮਤਲਬ ਬੱਚੇ ਦੇ ਮਨ ਦੇ ਵਿੱਚ ਉਹ ਸਤਾ ਪੈਦਾ ਹੋ ਜਾਂਦਾ, ਮਤਲਬ ਬੰਦੇ ਨੂੰ ਹੌਸਲਾ ਹੋ ਜਾਂਦਾ ਵੀ ਸਾਡੇ ਵੱਡ ਵਡੇਰੇ ਆ ਜਿਹੜੇ,
ਹਾਂਜੀ ਹਾਂਜੀ
ਹਾਂਜੀ
ਉਹ ਸਾਡੀ ਖਾਤਰ ਸਾਨੂੰ ਕਿ ਨਾ ਪਿਆਰ ਦੇ ਰਹੇ ਆ। ਪਰ ਜਿਹੜਾ ਬੱਚਿਆਂ ਦਾ ਪਿਆਰ ਆ ਤੇ ਮਾਂ ਵੱਡਿਆਂ ਦਾ ਪਿਆਰ ਆ ਨਾ, ਇਹ ਕਿਤੇ ਮਿਲਦਾ ਰਵੇ ਨਾ, ਤੇ ਮੇਰੇ ਖਿਆਲ ਦੇ ਵਿੱਚ ਇਹਦੇ ਨਾਲ ਦੀ ਹੋਰ ਗੱਲ ਹੀ ਕੋਈ ਨਹੀਂ ਮੈਂ ਸਮਝੂੰਗਾ।
ਹਾਂਜੀ,
ਹਾਂਜੀ ਹਾਂਜੀ।
ਬਿਲਕੁਲ ਜੀ।
ਇਹ ਤੋਂ ਵੱਡੀ ਕੋਈ ਚੀਜ਼ ਨਹੀਂ ਇਨਸਾਨ ਤੇ ਦੁਨੀਆ ਇੱਕ। ਚਲੋ ਮੰਨਦੇ ਆ ਗੱਲ ਵੀ ਇੱਕ ਪੈਸਾ ਜੋ ਵੀ ਹਰ ਇੱਕ ਚੀਜ਼ ਆਪਣੋ ਆਪਣੀ ਥਾਂ ਤੇ ਆ, ਪਰ ਜਿਹੜਾ ਪਿਆਰ ਆ ਨਾ ਬੱਚਿਆਂ ਦਾ ਤੇ ਵੱਡਿਆਂ ਦਾ, ਛੋਟਿਆਂ ਦਾ, ਇਹ ਸਭ ਤੋਂ ਅੰਮ੍ਰਿਤ ਚੀਜ਼ ਆ, ਅੰਮ੍ਰਿਤ।
ਹੂੰ ਹੂੰ।
ਜੇ ਆਪਾਂ ਕਹਿ ਲਈਏ ਸਾਡੇ ਬੱਚੇ ਦਾ ਨਾਂ ਵੀ ਅੰਮ੍ਰਿਤ ਆ, ਤੇ ਇਹ ਅੰਮ੍ਰਿਤ ਚੀਜ਼ ਆ।
ਤਾਂ ਮੈਂ ਐਡਾ ਕੁ ਹੁੰਦਾ ਹੀ ਆਪਾਂ ਉਦੋਂ ਦੇ ਤੁਸੀਂ ਮੈਨੂੰ ਵੇਹਣੇ ਹਨਾ, ਮੈਂ ਤੁਹਾਨੂੰ ਵੇਹਣਾ ਵਾ।
ਆਹ ਵੇਖੋ, ਫਿਰ ਨਿਗਾਹ ਮਾਰ ਕੇ ਵੇਖੋ ਤੁਸੀਂ ਬੈਠਕ ਨੂੰ ਵੀ ਤੁਹਾਨੂੰ।
ਆ ਜਾਓ। ਵਾਹ, ਕਿਆ ਬਾਤ।
ਬਾਪੂ ਜੀ ਮਨ ਖੁਸ਼ ਹੋ ਗਿਆ ਦੇਖ ਕੇ ਤੁਹਾਡਾ ਕਮਰਾ।
ਵਾਹਿਗੁਰੂ। ਚਲੋ ਮੈਨੂੰ ਜੇ ਤੁਹਾਨੂੰ ਖੁਸ਼ੀ ਹੈ ਪੁੱਤਰ, ਤੇ ਸਾਨੂੰ ਵੀ ਬੜੀ ਖੁਸ਼ੀ ਹੋਈ ਹੈ। ਵਾਹ, ਕਿਆ ਬਾਤ ਆ।
ਹਾਂਜੀ ਹਾਂਜੀ।
ਮੈਂ ਕਹਿੰਦਾ ਵੀ ਇਹ ਮੇਰੀ ਜ਼ਿੰਦਗੀ ਦਾ ਇੱਕ ਵੀ ਹਿੱਸਾ ਮੈਂ ਇਹ ਕਵਾਂ ਵੀ ਹਜੇ ਆਪਾਂ ਦੂ- ਵਿਖਾਈਏ ਨਾ ਆਪਣੇ ਦੂ ਅੰਮ੍ਰਿਤ ਦੂਜੇ ਅਮ, ਘਰਾਂ ਅ, ਆਪਣਾ ਅ, ਕਮਰਿਆਂ ਦੇ ਵਿੱਚ ਹੀ ਆ।
ਹਾਂਜੀ ਹਾਂਜੀ।
ਹਾਂਜੀ।
ਇਹ ਤਾਂ ਸਮਾਨਤ ਪਏ ਆ ਆ ਤੁਹਾਡੇ
ਅੱਛਾ।
ਨਹੀਂ ਨਹੀਂ, ਬਹੁਤ।
ਸਾਹਮਣੇ ਆ ਸਾਰਾ ਕੁਝ ਇਹ।
ਮੈਂ ਨਾ ਵੀਰੇ ਨਾਲ ਗੱਲਾਂ ਕਰਦਾ ਹੁੰਦਾ ਸੀ, ਮੈਂ ਕਹਿੰਦਾ ਵੀ ਮੈਂ ਦਸ ਗਿਆਰਾਂ ਦੇ ਵਿੱਚ ਟੂਰਨਾਮੈਂਟਾਂ ਤੇ ਜਾਣ ਲੱਗ ਗਿਆ ਸੀਗਾ ਚਰਨੇ ਬਾਈ ਨਾਲ, ਤੇ ਮੈਂ ਕਿਹਾ ਵੀ ਬਾਰਾਂ ਤੇਰਾਂ ਚੌਦਾਂ ਮੈਂ ਕਮੈਂਟਰੀ, ਮੈਂ ਕਿਹਾ ਮੈਂ ਉਦੋਂ ਦਾ ਹੀ ਬਾਈ ਜੀ ਨੂੰ, ਮੈਂ ਕਿਹਾ ਬਾਬਾ ਜੀ ਨੂੰ ਜਾਣਦਾ ਵਾਂ ਉਦੋਂ ਦਾ।
ਹਾਂਜੀ ਹਾਂਜੀ ਹਾਂਜੀ
ਮੈਂ ਵੀ ਨਾ, ਮੈਂ ਕਿਹਾ ਮੇਰੇ ਤਾਂ ਪਹਿਲਾਂ ਦੇ ਬਾਬਾ ਜੀ ਵੀ ਪਾਣੀ ਦੀ ਸੇਵਾ ਕਰਦੇ ਨੇ, ਮੈਂ ਕਿਹਾ ਪਤਾ ਹੀ ਨਹੀਂ ਕਿੰਨੇ ਕੁ ਸਾਲ ਹੋ ਗਏ ਬਾਪੂ ਨੂੰ।
ਹਾਂਜੀ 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 ਹਾਂਜੀ
ਤੇ ਆਹ ਆਹ ਚੀਜ਼ਾਂ ਤੋਂ ਪਤਾ ਲੱਗਦਾ ਵੀ ਬਾਪੂ ਨੂੰ ਕਿੰਨੇ ਸਾਲ ਹੋਏ ਆ।
ਹੁਣ ਲੱਗਦਾ ਪਤਾ।
ਸਹੀ ਗੱਲ ਆ।
ਲੱਗਦਾ।
ਬਾਕੀ ਉਹ ਵੀ ਅ, ਆ ਜਾ ਪੁੱਤਰ, ਆ ਜਾ, ਆ ਜਾ, ਆ ਜਾ। ਇਹ ਇਹ ਅੰਮ੍ਰਿਤਾ ਪੁੱਤਰ, ਮ- ਮ- ਧੱਲੇ ਵਾਲਾ ਮੁੰਡਾ ਕਮੈਂਟਰ।
ਠੀਕ ਹੈ, ਠੀਕ ਹੈ।
ਇਹ ਇਹ ਬੱਚੇ ਆਪਣੇ ਕੋਲੇ ਆਏ ਆ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ
ਇਹ ਛੋਟਾ ਬੇਟਾ ਸਾਡਾ।
ਠੀਕ ਹੈ, ਠੀਕ ਹੈ, ਧੰਨਵਾਦ ਜੀ,
ਅੱਛਾ।
ਹਾਂਜੀ ਹਾਂਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।
ਤੇ ਇਹ ਆ ਵੇਖੋ, ਆਹ ਟੈਂਕੀ ਖੜੀ।
ਹਾਂਜੀ। ਹਾਂਜੀ।
ਇਹ ਜਿਹੜੀ ਟੈਂਕੀ ਹੈ ਨਾ ਜੀ, ਇਹ ਤਕਰੀਬਨ ਅਸੀਂ ਸ਼ੁਰੂਆਤ ਹੀ ਫਾਟਕਾਂ ਤੋਂ ਕੀਤੀ ਸੀ, ਤਲਵੰਡੀ ਭਾਈ ਫਾਟਕ ਜਿਹੜੇ।
ਹਾਂਜੀ। ਅੱਛਾ।
ਇਹ ਜਦੋਂ ਨਹੀਂ ਨਾ ਕੋਈ ਪ੍ਰੋਗਰਾਮ ਹੁੰਦਾ, ਪਹਿਲੀ ਗੱਲ ਤਾਂ ਜੇਠ ਤੇ ਹਾੜ ਜਿਹੜਾ ਹੁੰਦਾ, ਇਹ ਸਾਡਾ ਮ- ਚੁਣਿਆ ਹੋਇਆ ਰਸਤਾ ਇਹ ਵੀ ਅਸੀਂ ਉੱਥੇ ਦੋ ਮਹੀਨੇ ਜਿਹੜੇ ਆ ਮ, ਸੰਗਤਾਂ ਆਉਂਦੀਆਂ ਜਾਂਦੀਆਂ ਫਾਟਕਾਂ ਤੇ, ਉਹ ਫਿਰ ਜਲ ਜਿਹੜੇ ਛਕ ਕੇ ਜਾਂਦੀਆਂ ਜਲ, ਤੇ ਜਿਹੜੇ ਅੰਮ੍ਰਿਤਸਰ ਨੂੰ ਜਾਂਦੇ ਆ ਕੰਡਕਟਰ ਡਰਾਈਵਰ ਤੇ ਬਠਿੰਡੇ ਨੂੰ ਜਾਂਦੇ ਆ ਕੰਡਕਟਰ ਡਰਾਈਵਰ, ਉਹ ਵੀ ਸਾਡੇ ਕੋਲ ਆਵਾਜ਼ ਮਾਰ ਕੇ ਜਲ ਛਕ ਕੇ ਜਾਂਦੇ ਆ।
ਹਾਂਜੀ। ਹਾਂਜੀ ਹਾਂਜੀ। ਹੂੰ ਹੂੰ।
ਠੀਕ ਹੈ।
ਹੂੰ।
ਕਿਉਂ? ਠੰਡਾ ਪਾਣੀ ਉੱਥੇ ਆ। ਹੁਣ ਜਦੋਂ ਮੇਲੇ ਚੱਲਦੇ ਆ, ਸਾਨੂੰ ਮਤ ਸੇਵਾ ਮਿਲਦੀ ਨਾ ਜਦੋਂ, ਅਸੀਂ ਉਦੋਂ ਦਸਾਂ ਵੀਹ ਕੱਢ ਕੱਢ ਕੇ ਰੱਖੀ ਜਾਂਦੇ ਹੁੰਦੇ ਆ।
ਹਾਂਜੀ। ਬਿਲਕੁਲ।
ਫਿਰ ਠੰਡਾ ਪਾਣੀ ਫਿਰ ਸੰਗਤਾਂ ਨੂੰ ਉੱਥੇ ਫਿਰ ਵੀ ਮੈਂ ਨਹੀਂ ਛਕਾ ਰਿਹਾ, ਉਹ ਛਕਾ ਰਿਹਾ।
ਉਹ ਛਕਾ ਰਿਹਾ।
ਬਿਲਕੁਲ।
ਇਹ ਗੁਰੂ ਸਾਹਿਬ ਦਾ, ਮੇਰਾ ਮੁਝ ਮੈਂ ਕੁਛ ਨਹੀਂ ਹੈ, ਜੋ ਕੁਛ ਹੈ ਸੋ ਤੇਰਾ, ਮੇਰਾ ਤੁਝ ਕੋ ਸੌਂਪਿਆ ਤੂੰ ਕਿਆ ਲਾਗੇ ਮੇਰਾ। ਇਹ ਪੁੱਤ ਤੇਰਾ ਹੀ ਤੇਰਾ ਸਾਰਾ ਕੁਝ, ਉਹਦਾ ਹੀ ਆ ਸਾਰਾ ਕੁਝ, ਮੇਰਾ ਕੁਛ ਨਹੀਂ ਇੱਥੇ।
ਸਹੀ ਗੱਲ ਆ।
ਮੈਂ ਤਾਂ ਇੱਕ ਪਤਾ ਨਹੀਂ ਗੁਰੂ ਸਾਹਿਬ ਨੇ ਮੈਨੂੰ ਇਹ ਰਸਤਾ ਕਿਹੜੇ ਹਿਸਾਬ ਨਾਲ ਦਿੱਤਾ, ਮੈਂ ਤਾਂ ਉਹਦਾ ਧੰਨਵਾਦ ਕਰਦਾ ਨਹੀਂ ਥੱਕਦਾ।
ਹੂੰ।
ਮੈਨੂੰ ਐਡਾ ਵੱਡਾ ਰਸਤਾ ਦਿੱਤਾ ਨਾ। ਮੈਂ ਅੱਗੇ ਵੀ ਆ ਗੱਲਾਂ ਕਰਦਾ ਟਿਆ ਕਰੇ ਵੀ ਮੈਨੂੰ ਜਦੋਂ ਬਾਹਰ ਜਾਂਦੇ ਨਾ ਅਸੀਂ,
ਹਾਂਜੀ।
ਵੱਡੇ ਤੋਂ ਲੈ ਕੇ ਛੋਟੇ ਤੱਕ, ਆਓ ਬਾਬਾ ਜੀ, ਆਓ ਬਾਬਾ ਜੀ। ਮੈਂ ਕਹਿੰਦਾ ਜਦੋਂ ਬਾਬਾ ਜੀ ਬਾਬਾ ਜੀ ਪੈਂਦੀ ਤਾਂ ਖੁਸ਼ੀ ਦੀ ਹੱਦ ਨਹੀਂ ਰਹਿੰਦੀ।
ਹਾਂਜੀ।
ਬਿਲਕੁਲ।
ਕਿਉਂ ਖੁਸ਼ੀ ਦੀ ਹੱਦ ਕਿਉਂ ਨਹੀਂ ਰਹਿੰਦੀ? ਵੀ ਆਹ ਸਾਨੂੰ ਪਤਾ ਹੀ ਨਹੀਂ ਵੀ ਆਹ ਸੁਪਨਾ ਵੀ ਨਹੀਂ ਸੀ ਜਿਹੜੀ ਆ ਮੰਜ਼ਿਲ ਦਿੱਤੀ ਉਹਨੇ, ਵੀ ਸਾਨੂੰ ਮੰਜ਼ਿਲ ਮਿਲੂਗੀ।
ਹੂੰ।
ਹਾਂਜੀ।
ਇਹ ਮਤ ਬਾਕੀ ਬਾਕੀ ਗੱਲ ਇਹ ਹੋਰ ਆ, ਜਿਹੜੇ ਇਹ ਬੱਚੇ ਆ,
ਬਿਲਕੁਲ ਜੀ, ਬਿਲਕੁਲ।
ਹਾਂਜੀ।
ਇਹਨਾਂ ਦੇ ਜ਼ਰੀਏ ਵੀ ਸਾਨੂੰ ਮੰਜ਼ਿਲ ਮਿਲੀ ਆ।
ਹਾਂ।
ਕਿਉਂ ਨਹੀਂ ਭਾਵੇਂ ਕਿਉਂ ਇਹ ਬੋਲਦੇ ਆ,
ਨਹੀਂ ਨਹੀਂ ਬਾਪੂ ਜੀ, ਤੁਹਾਡੇ ਬੱਚੇ ਆ।
ਹੂੰ।
ਬਾਬਾ ਜੀ ਆ ਗਏ ਅਰਦਾਸੇ ਵਾਲੇ, ਸਿੰਦਰ ਸਿੰਘ ਜੀ ਬਾਬਾ ਜੀ ਆ ਗਏ ਅਰਦਾਸੇ ਵਾਲੇ। ਤੇ ਸਾਨੂੰ ਜਦੋਂ ਬੋਲਦੇ ਨਾ, ਇਹ ਸਾਨੂੰ ਹੋਰ ਖੁਸ਼ੀ ਹੁੰਦੀ ਆ।
ਹੂੰ।
ਫਿਰ ਜਦੋਂ ਸੰਗਤਾਂ ਜਲ ਛਕਦੀਆਂ, ਫਿਰ ਇਹ ਬੋਲਦੇ ਵੀ ਆ ਸੰਗਤਾਂ ਨੂੰ, ਵੇਖ ਕਿੱਡੀ ਵੱਡੀ ਜਲ ਦੀ ਸੇਵਾ ਕਰ ਰਹੇ ਬਾਬਾ ਜੀ। ਮੈਂ ਕਹਿੰਦਾ ਸਾਨੂੰ ਹੋਰ ਖੁਸ਼ੀ ਹੁੰਦੀ ਆ। ਇਹੀ ਚੀਜ਼ ਮੈਂ ਦੁਨੀਆ ਤੋਂ ਲੱਭਦਾ ਸੀ ਤੇ ਉਹ ਸਾਨੂੰ ਦਿੱਤੀ ਵੀ ਆ ਗੁਰੂ ਸਾਹਿਬ ਨੇ, ਬਾਬੇ ਨਾਨਕ ਨੇ ਦਿੱਤੀ ਹੈ, ਸਾਰਾ ਕੁਝ ਬਾਬੇ ਨਾਨਕ ਦਾ।
ਹਾਂਜੀ।
ਤੇ ਹੁਣ ਆਪਾਂ ਪੁੱਤਰੋ ਜੇ ਆਪਾਂ ਸੋਚੀਏ ਵੀ ਚਾਹ ਪਾਣੀ ਆਪਾਂ ਅ, ਅ, ਛਕੀਏ ਗੱਫਾ ਤੇ
ਛਕਦੇ ਆ, ਕੋਈ ਨਾ, ਪਹਿਲਾਂ ਗੱਲਬਾਤ ਕਰੀਏ।
ਬਾਪੂ ਜੀ ਕੋਈ ਨਹੀਂ, ਚਾਹ ਚਾਹ ਪਾਣੀ ਆਪਾਂ ਛਕਦੇ ਹਾਂ। ਤੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਬਾਪੂ ਜੀ?
ਗੱਲਬਾਤ ਕਰ। ਪਰਿਵਾਰ ਦੇ ਵਿੱਚ ਮੇਰੇ ਤਿੰਨ ਬੇਟੇ ਆ ਜੀ, ਤਿੰਨੇ ਆ ਵੀ ਅੱਡੋ ਅੱਡੀ ਇਹਨਾਂ ਦੇ
ਅੱਛਾ ਜੀ।
ਆਲ੍ਹਣੇ ਬਣਾਏ ਆ।
ਠੀਕ ਆ, ਠੀਕ ਆ।
ਅੱਜ ਜੇ ਮੈਂ ਸੋਚੀਏ ਵੀ ਵੀ ਬੱਚਿਆਂ ਵੱਲੋਂ ਆਪਾਂ ਸੁਰਗਾਪੁਰੀ ਚ ਭਲਾ ਕਿਉਂ, ਬੱਚਿਆਂ ਦੇ ਵਿੱਚ ਕੋਈ ਨਸ਼ਾ ਪਤਾ ਨਹੀਂ ਗਾ।
ਹੂੰ ਹੂੰ
ਬੱਚੇ ਆਪਣੋ ਆਪਣਾ ਕੰਮ ਕਰਦੇ ਆ, ਚੰਗਾ ਮਾੜਾ ਰੁੱਖਾ ਮਿੱਸਾ ਛਕ ਕੇ ਕਮਾ ਕੇ ਲਿਆਉਂਦੇ ਆ ਤੇ ਰੁੱਖਾ ਮਿੱਸਾ ਛਕ ਕੇ ਪੈਂਦੇ ਆ।
ਹੂੰ
ਕੋਈ ਦਾਰੂ ਨੂੰ ਕੋਈ ਪਿਆਲਾ ਨਹੀਂ ਘਰ ਦੇ ਵਿੱਚ। ਬੜੀ ਖੁਸ਼ੀ ਇਸ ਗੱਲ ਦੀ ਸਾਨੂੰ। ਕਿਉਂ ਨਹੀਂ ਬਾਹਰ ਅਸੀਂ ਸੇਵਾ ਕਰਦੇ ਹੋਈਏ ਤੇ ਮਗਰ ਫਿਕਰ ਹੋਵੇ ਪਤਾ ਨਹੀਂ ਕਿਹੜੇ ਨੇ ਰੱਜ ਕੇ ਆ ਜਾਣਾ।
ਹੂੰ।
ਉਸ ਤੋਂ ਗੁਰੂ ਸਾਹਿਬ ਨੇ ਬਚਾਇਆ ਮੈਨੂੰ।
ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵਾਂ, ਇਹ ਬਾਬਾ ਜੀ ਦੀ ਸਭ ਤੋਂ ਵੱਡੀ ਸਿਫਤ ਨਾ ਦੀਪਕ ਬਾਈ ਇਹ ਆ ਵੀ ਇਹਨਾਂ ਨੇ ਜਦੋਂ ਮਿਲਣਾ ਵਾ, ਵਾਹਿਗੁਰੂ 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 ਪੁੱਤਰ ਵਾਹਿਗੁਰੂ, ਮੁੱਖ ਦੇ ਵਿੱਚੋਂ ਜਿਹੜਾ ਵਾਹਿਗੁਰੂ ਹਰ ਸਮੇਂ ਨਿਕਲਦਾ ਰਹਿਣਾ, ਇਹ ਬਹੁਤ ਵੱਡੀ ਗੱਲ ਹੁੰਦੀ ਆ, ਕਿਉਂਕਿ ਕਈਆਂ ਦੇ ਮੁੱਖ 'ਚੋਂ ਉਹ ਚਾਹੁੰਦੇ ਹੁੰਦੇ ਉਹਨਾਂ ਦੇ ਤਾਂ ਨਹੀਂ ਵਾਹਿਗੁਰੂ ਨਿਕਲਦਾ।
ਹਾਂਜੀ।
ਤੇ ਮੈਂ ਵੀ ਅਕਸਰ ਹੀ ਸੰਗਤਾਂ ਨੂੰ ਬੇਨਤੀ ਕਰਦਾ ਹੁੰਦਾ ਵੀ ਦੇਖੋ ਇਹਨਾਂ ਦੀ ਸੇਵਾ ਸਭ ਤੋਂ ਵੱਡੀ ਸੇਵਾ ਯਾਰ, ਜਿੱਡੀ ਸੇਵਾ ਇਹ ਕਰਦੇ ਆ। ਹੁਣ ਕਿੰਨੀ ਗਰਮੀ ਹੈ, ਥੋੜ੍ਹੇ ਥੋੜ੍ਹੇ ਸਮੇਂ ਬਾਅਦ ਹਰ ਇੱਕ ਦਰਸ਼ਕ ਨੂੰ, ਹਰ ਇੱਕ ਖਿਡਾਰੀ ਨੂੰ ਪਾਣੀ ਦੀ ਲੋੜ ਪੈਂਦੀ ਹੈ, ਤੇ ਇਹ ਜਿਵੇਂ ਤੁਸੀਂ ਕਿਹਾ ਵੀ ਪਿਆਸੇ ਦੇ ਮੂੰਹ ਨੂੰ ਪਾਣੀ ਲਾਉਂਦੇ ਆ। ਸੋ ਇਹਨਾਂ ਦਾ ਮਾਣ ਤਾਣ ਮੈਂ ਅਕਸਰ ਹੀ ਬੋਲਦਾ ਹੁੰਦਾ ਵੀ ਯਾਰ ਜਿੰਨਾ ਹੋ ਸਕਦਾ ਨਾ, ਵੀ ਮੈਂ ਇੱਥੇ ਤੱਕ ਕਿ ਮੈਂ ਆਹ ਵੀ ਗੱਲ ਕਹਿ ਦਿੰਦਾ ਵੀ ਸਾਨੂੰ ਭਾਵੇਂ ਪੰਜ ਸੌ ਘੱਟ ਦੇ ਦਿਓ ਕਮੇਟੀ ਵਾਲਿਓ, ਪਰ ਇਹਨਾਂ ਨੂੰ ਤੁਸੀਂ ਨਾ ਵੀ ਖੁਸ਼ ਕਰਕੇ ਤੋਰਿਆ ਜੇ, ਕਿਉਂਕਿ ਇਹਨਾਂ ਦੀ ਸੇਵਾ ਬਹੁਤ ਵੱਡੀ ਹੈ। ਤੇ ਇਹ ਬਾਬਾ ਜੀ ਤਾਂ ਹੈ ਹੀ ਸਤਿਕਾਰਯੋਗ ਸਾਡੇ।
ਬਾਪੂ ਜੀ, ਜਿੰਨੇ ਸਨਮਾਨ ਹਨਾ, ਸਨਮਾਨ ਟਰੋਫੀਆਂ ਪਲੇਅਰਾਂ ਦੇ ਘਰਾਂ 'ਚ ਹੁੰਦੀਆਂ, ਮੈਂ ਕਹਿੰਦਾ ਵੀ ਉਤੋਂ ਭੋਰਾ ਵੱਧ ਹੀ ਹੋਣਗੇ ਤੁਹਾਡੇ ਘਰੇ, ਹਨਾ?
ਹਾਂਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੈ ਤਾਂ ਪੁੱਤ ਦੂਜੇ ਆਪਣੇ ਸਾਰੇ ਕਮਰਿਆਂ 'ਚ ਪਏ ਆ ਜਿਹੜੇ ਆਪਣੇ ਵੱਡੇ ਵੱਡੇ ਬੱਚਿਆਂ ਦੇ, ਮੇਰੀਆਂ ਗੁੱਡੀਆਂ ਤਿੰਨ ਆ, ਉਹ ਵੀ ਲੈ ਜਾਂਦੀਆਂ ਚੱਕ ਕੇ।
ਅੱਛਾ, ਠੀਕ ਹੈ ਜੀ। ਅੱਛਾ।
ਹਾਂਜੀ, ਉਹ ਗੁੱਡੀਆਂ ਦੇ ਘਰਾਂ 'ਚ ਵੀ ਜਾ ਕੇ ਵੇਖੋ, ਜੀਰੇ ਦੌਲਤਪੁਰੇ, ਉਹਨਾਂ ਦੇ ਗੁੱਡੀਆਂ ਦੇ ਘਰਾਂ 'ਚ ਵੀ ਐਂ ਪਏ ਆ।
ਹੂੰ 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 ਹੂੰ।
ਉਹ ਲੈ ਜਾਂਦੇ ਆ ਪੁੱਤ ਚੱਕ ਕੇ ਗੁੱਡੀਆਂ ਲੈ, ਜਿਹੜੀਆਂ ਚੰਗੀਆਂ ਲੈ ਜਾਂਦੇ, ਦੋ ਤੇ ਆ ਜਾਂਦੇ ਨਾ ਤੇ ਨਾਨਾ ਜੀ ਆਹ ਲੈ ਕੇ ਜਾਣੀਆਂ, ਲੈ ਜਾਓ ਪੁੱਤਰ, ਤੁਹਾਡਾ ਹੀ ਆ ਸਾਰਾ ਕੁਝ, ਲੈ ਜਾਓ।
ਹਾਂ।
ਮੈਂ ਤਾਂ ਸਭ ਤੋਂ ਮੇਨ ਚੀਜ਼ ਮੰਗਦਾ ਗੁਰੂ ਸਾਹਿਬ ਤੋਂ, ਗੁਰੂ ਸਾਹਿਬ ਮੈਨੂੰ ਸੇਵਾ ਦੇਈ ਜਾਵੇ ਤੇ ਤੰਦਰੁਸਤੀ ਦੇਈ ਜਾਵੇ। ਜੇ ਆਪਾਂ ਸੋਚੀਏ ਵੀ ਅੱਗੇ ਆਪਾਂ ਗੱਲ ਕਰਦੇ ਸੀਗੇ ਵੀ ਉਦੋਂ ਮੇਰੇ ਤੇ ਮੁਸੀਬਤ ਵੀ ਬਹੁਤ ਤਗੜੀ ਪੈ ਗਈ ਸੀ।
ਹਾਂਜੀ, ਉਹ ਜਦੋਂ ਰੁਪਿੰਦਰ ਭਾਜੀ ਨੇ ਤੁਹਾਡੀ ਹੈਲਪ ਕਰਾਈ ਸੀ, ਹਨਾ?
ਹਾਂਜੀ ਹਾਂਜੀ ਹਾਂਜੀ, ਤੇ ਸਾਡਾ ਐਕਸੀਡੈਂਟ ਵੀ ਹੋ ਗਿਆ ਸੀ ਉਦੋਂ, ਤੇ ਤਕਰੀਬਨ ਮੈਂ ਸਾਲ ਵਾਂਗੂ ਤਾਂ ਮੇਰੇ ਪੇਟੀ ਵੀ ਲੱਗੀ ਰਹੀ ਆ, ਮੈਂ ਸਾਲ ਵਾਂਗੂ ਪਾਣੀ ਨਹੀਂ ਪਿਆ, ਸੰਗਤਾਂ ਦੀ ਸੇਵਾ ਨਹੀਂ ਕੀਤੀ ਹੋਈ।
ਅੱਛਾ। ਹੂੰ ਹੂੰ।
ਪਰ ਫਿਰ ਵੀ ਗੁਰੂ ਸਾਹਿਬ ਨੇ ਮੈਨੂੰ ਬੜੀ ਹਿੰਮਤ ਬਖਸ਼ੀ। ਹਿੰਮਤ ਇਉਂ ਬਖਸ਼ੀ ਵੀ ਉਹ ਹਿੰਮਤ ਬਖਸ਼ੀ ਸੰਗਤਾਂ ਦੇ ਜ਼ਰੀਏ,
ਹਾਂਜੀ।
ਪੈਸਾ ਵੀ ਸਿਰ ਹੋ ਗਿਆ।
ਹੂੰ
ਤੇ ਆ ਤੁਹਾਨੂੰ ਮੈਂ ਦੱਸਾਂ ਵੀ ਵੀ ਮੇਰੀ ਜਥੇਦਾਰਨੀ ਨੂੰ ਅੱਜ ਛੇ ਸਾਲ ਹੋ ਗਏ ਮੰਜੇ ਤੇ ਬੈਠੀ ਨੂੰ।
ਹੂੰ ਹੂੰ। ਅੱਛਾ।
ਹਾਂਜੀ ਹਾਂ, ਇੱਕ ਗੱਲ ਇਉਂ ਆ ਵੀ ਮੈਨੂੰ ਇੰਨਾ ਕੁ ਹੌਸਲਾ ਵੀ ਮੈਨੂੰ ਕਿ ਨਾ ਅਸੀਂ ਬਾਹਰ ਜਾਂਦੇ ਸੇਵਾ ਕਰਨ, ਸਾਨੂੰ ਆਹ ਜਿਹੜੇ ਨੌਜਵਾਨ ਆ ਬੋਲਣ ਵਾਲੇ ਅੰਮ੍ਰਿਤ ਹੋਣੀ, ਚਲੋ ਧੰਨਵਾਦ ਵੀ ਕਰਨਾ ਚਾਹੀਦਾ ਇਹਨਾਂ ਦਾ, ਕਿਉਂ ਬੋਲਦੇ ਆ, ਬੁਲਾਰੇ ਆ ਇਹ ਸਾਡੇ ਬੁਲਾਰੇ ਆ ਇਹ।
ਹਾਂ। ਹੂੰ। ਹਾਂਜੀ ਹਾਂਜੀ ਹਾਂਜੀ।
ਇਹਨਾਂ ਦੇ ਜ਼ਰੀਏ ਸਾਨੂੰ ਜਿਹੜਾ ਖਾਣ ਪੀਣ, ਦਵਾ ਦਾਰੂ ਦਾ ਜਿਹੜਾ ਸਾਡਾ ਉਹ ਸਾਨੂੰ ਮਿਲੀ ਜਾਂਦਾ।
ਹੂੰ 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 ਹੂੰ
ਅੱਜ ਤੱਕ ਤਕਰੀਬਨ ਸਾਨੂੰ ਦਵਾ ਦਾਰੂ ਨੂੰ ਕੋਈ ਤੰਗੀ ਨਹੀਂ ਆਈ। ਕਿਉਂ? ਮੈਂ ਗੱਲ ਕਰੂੰਗਾ ਕਿ ਸ਼ਰਨਾ Kabaddi ਖਿਡਾਰੀ ਡੱਗਰ ਮਾਨੇ ਵਾਲਾ,
ਹਾਂਜੀ, ਸ਼ਰਨਾ ਡੱਗੂ ਰਮਾਣਾ। ਹਾਂਜੀ ਹਾਂਜੀ।
ਉਹ ਆਪਣੇ ਇੱਥੇ ਖੇਡਣ ਆਇਆ ਇਹ ਬੂਟੇ ਵਾਲੀ ਬਸਤੀ।
ਅੱਛਾ ਜੀ।
ਉਹ ਕਹਿੰਦਾ ਖੇਡ ਕੇ ਗਰਾਊਂਡ ਚੋਂ ਬਾਹਰ ਹੁੰਦਾ ਤੇ ਉਹਨਾਂ ਦੇ ਮਗਰ ਮੈਂ ਟੈਂਕੀ ਪਾ ਕੇ ਤੁਰਿਆ ਤੇ ਮੈਂ ਕੋਲ ਮੈਂ ਲੰਗ ਤਾਂ ਮਾਰਦਾ, ਮੇਰਾ ਅੱਜ ਵੀ ਮੇਰੇ ਪੈਰ ਦੇ ਵਿੱਚ ਅਜੇ ਲੱਤ ਬਾਂਹ ਮੇਰੀ ਦਾ ਪੂਰਾ ਪਾਸਾ ਚੱਲਦਾ ਨੀਗਾ।
ਅੱਛਾ ਜੀ।
ਤੇ ਉਹ ਜਦੋਂ ਇਹ ਬਾਹਰ ਨਿਕਲੇ ਨਾ,
ਹੂੰ ਹੂੰ
ਉਹ ਮੈਂ ਉਹਨੂੰ ਬੁਲਾਇਆ, ਭਲਵਾਨ ਜੀ ਸਤਿ ਸ੍ਰੀ ਅਕਾਲ, ਭਲਵਾਨ ਜੀ ਬਾਬਾ ਜੀ ਆਜੋ ਆਜੋ।
ਹੂੰ
ਉਹ ਮੁੜ ਕੇ ਫਿਰ ਉਹਨਾਂ ਨੇ ਮੈਨੂੰ ਕਹਿੰਦਾ ਬਾਬਾ ਜੀ ਕੀ ਗੱਲ ਆ, ਚਿਹਰਾ ਥੋੜ੍ਹਾ ਉਤਰਿਆ ਜਾਓ। ਮੈਂ ਕਿਹਾ ਪੁੱਤਰ ਇਸ ਤਰ੍ਹਾਂ ਕਰਕੇ ਵੀ ਵੀ ਮੇਰੇ ਜਹੇਦਾਰ ਨਹੀਂ ਵੀ ਬੈਠੀ ਹੈ ਮੰਜੇ ਤੇ, ਤੇ ਮੇਰਾ ਵੀ ਐਕਸੀਡੈਂਟ ਹੋ ਗਿਆ
ਹੂੰ
ਤੇ ਸਾਡੇ ਸਿਰ ਰੁਪਈਏ ਹੀ ਵਾਹਵਾ ਹੋ ਗਏ ਆ।
ਹੂੰ
ਉਹ ਮੈਨੂੰ ਕਹਿੰਦਾ ਬਾਬਾ ਜੀ ਕਿੰਨੇ ਕੁ ਰੁਪਈਏ ਆ?
ਅੱਛਾ।
ਮੈਂ ਕਿਹਾ ਰੁਪਈਆ ਹੈਗਾ ਵੀ ਸਵਾ ਡੇਢ ਲੱਖ ਵਾਂਗੂ ਮੇਰੇ ਸਿਰ ਹੋ ਗਿਆ।
ਅੱਛਾ।
ਉਹਨੇ ਮੈਨੂੰ ਕਹਿੰਦਾ ਬਾਬਾ ਜੀ ਬਸ ਬਸ ਚੁੱਪ ਕਰ ਜਾਓ, ਹੋਰ ਨਹੀਂ ਅੱਗੇ ਗੱਲ ਕਰਨੀ।
ਅੱਛਾ।
ਮੈਨੂੰ ਕਹਿੰਦਾ ਤੇਰਾਂ ਤਰੀਕ ਨੂੰ ਤੁਸੀਂ ਧੱਲੇ ਕੀ ਪਹੁੰਚ ਜਾਣਾ।
ਅੱਛਾ ਜੀ।
ਚਲੋ ਮੈਂ ਆਖਿਆ ਵੀ ਜੇ ਪੁੱਤਰ ਤੁਸੀਂ ਕਹਿੰਦੇ ਧੱਲੇ ਕੀ ਪਹੁੰਚਾਂਗੇ ਜ਼ਰੂਰ, ਕੋਈ ਧੱਲੇ ਕੀ ਕੋਈ ਸਾਡੇ ਨਾਲ ਧੰਦਾ ਵੀ ਆ, ਜਾਣਾ ਪੈਣਾ ਸਾਨੂੰ ਉੱਥੇ।
ਹੂੰ ਹੂੰ ਹਾਂਜੀ।
ਚਲੋ ਉਹਨੇ ਵਿਚਾਰੇ ਨੇ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ, ਮੈਂ ਧੰਨਵਾਦ ਕਰਦਾ ਉਸ ਬੰਦੇ ਦਾ ਵੀ।
ਹੂੰ ਹੂੰ
ਰੁਪਿੰਦਰ ਨੂੰ ਉਹਨੇ ਸਾਰੀ ਗੱਲ ਸਮਝਾਈ ਹੋਣੀ ਆ।
ਹੂੰ ਹੂੰ
ਖੈਰ ਇੱਕ ਗੱਲ ਮੈਂ ਮੈਂ ਧੰਨਵਾਦ ਤਾਂ ਮੈਂ ਸੰਗਤਾਂ ਨਾਲ ਸਾਰੀਆਂ ਨਾਲ ਕਰੂੰਗਾ, ਪਰ ਜਿਹੜਾ ਸ਼ਰਨੇ ਤੇ ਉਸ ਸਮੇਂ ਦੇ ਵਿੱਚ ਰੁਪਿੰਦਰ ਜਲਾਲ ਇਹ ਕਰ ਗਏ ਨਾ, ਮੈਂ ਊਂ ਤਾਂ ਸੀ ਪਹਿਲੋਂ ਤੋਂ ਕਰਦੇ ਤੁਰ ਜਾਂਦਾ, ਹਰ ਇੱਕ ਦੇ ਮਾਣ ਕਰਦੇ ਉਹ ਬੰਦੇ, ਪਰ ਇਹਨਾਂ ਨੇ ਮੇਰਾ ਉਦੋਂ ਬਹੁਤ ਮਾਣ ਕੀਤਾ, ਮੇਰੇ ਪੈਰ ਰੁਪਈਏ ਵੀ ਸਿਰੋਂ ਲੁਹਾਤੇ।
ਹਾਂਜੀ। ਹੂੰ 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 ਹੂੰ
ਮੈਂ ਸੋਚਾਂ ਵੀ ਉਹਨਾਂ ਬੰਦਿਆਂ ਨੇ ਮੇਰੀ ਬਾਤ ਬਹੁਤ ਕੁਛ ਕਰ ਗਏ।
ਹੂੰ
ਉੱਥੇ ਇਹ ਸ਼ਰਨੇ ਨੇ ਰੁਪਿੰਦਰ ਜਲਾਲ ਨੂੰ ਆਖਿਆ ਵੀ ਆਪਾਂ ਬਾਬੇ ਦੀ ਸਹਾਇਤਾ ਕਰਨੀ ਹੈ, ਬੋਲਣਾ।
ਹਾਂਜੀ। ਹੂੰ ਹੂੰ
ਵੈ ਰੁਪਿੰਦਰ ਨੇ ਵੀ ਸਿਰਾ ਕਰਤਾ ਬੋਲ ਕੇ, ਨਾਲ ਉਹਦੇ ਵਿੱਚ ਅਮਰੀਕ ਵੀ ਸੀਗਾ ਉਸ ਸਮੇਂ ਦੇ ਵਿੱਚ।
ਅੱਛਾ ਜੀ।
ਇਹਨਾਂ ਦੋ ਬੁਲਾਰਿਆਂ ਨੇ ਹੀ ਮਤਲਬ ਵਿਸਤਾਰ ਨਾਲ ਬੋਲਦੇ ਰਹੇ ਦੋਵੇਂ ਬੁਲਾਰੇ, ਪਰ ਜਿਹੜਾ ਬੁਲਾਰਾ ਉਸ ਉਸ ਟਾਈਮ ਤੇ ਰੁਪਿੰਦਰ ਜਲਾਲ ਬੋਲ ਗਿਆ, ਮੇਰੇ ਖਿਆਲ ਦੇ ਵਿੱਚ ਵੀ ਸਿਰਾ ਹੀ ਕਰ ਗਿਆ ਬੋਲ ਕੇ ਵੀ ਬਾਬੇ ਦੀ ਆਪਾਂ ਸਹਾਇਤਾ ਕਰਨੀ ਹੈ, ਸੰਗਤਾਂ ਨੂੰ ਬੇਨਤੀ ਕੀਤੀ ਤੇ ਸੰਗਤਾਂ ਨੇ ਵੀ ਕੋਈ ਕਸਰ ਨਹੀਂ ਛੱਡੀ।
ਹੂੰ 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 ਹੂੰ
ਮੈਨੂੰ ਤਕਰੀਬਨ ਉੱਥੇ ਦੋ ਲੱਖ ਤੋਂ ਉੱਤੇ ਰੁਪਈਏ ਇਕੱਠੇ ਕਰਕੇ ਦਿੱਤੇ ਇਹਨਾਂ ਨੇ ਮੈਨੂੰ।
ਹੂੰ
ਕਿਸੇ ਨੇ ਗਿਆਰਾਂ ਹਜ਼ਾਰ ਭੇਜਿਆ, ਕਿਸੇ ਨੇ ਇਕੱਤੀ ਹਜ਼ਾਰ ਭੇਜਿਆ, ਕਿਸੇ ਨੇ ਇੱਕੀ ਹਜ਼ਾਰ ਭੇਜਿਆ। ਮੈਨੂੰ ਦੋ ਲੱਖ ਤੋਂ ਉੱਤੇ ਰੁਪਈਏ ਇਕੱਠੇ ਕਰਕੇ ਦਿੱਤੇ ਇਹਨਾਂ ਨੇ। ਮੇਰਾ ਜਿੰਨਾ ਕਰਜ਼ਾ ਸੀ ਸਾਰਾ ਲਾਹ ਤਾ ਸਿਰੋਂ ਮੇਰੇ।
ਹੂੰ
ਜੇ ਆਪਾਂ ਸੋਚੀਏ ਵੀ ਬੰਦਾ ਜਦੋਂ ਕਰਜ਼ਾ ਹੋਵੇ ਨਾ ਸਿਰ, ਉਦੋਂ ਬੰਦੇ ਦੇ ਪੱਲੇ ਕੁਛ ਨਹੀਂ ਹੁੰਦਾ।
ਹਾਂਜੀ, ਸਹੀ ਗੱਲ ਆ ਆਪਣੀ।
ਅੱਜ ਜੇ ਮੈਂ ਸੋਚਾਂ ਨਾ ਮੇਰੇ ਕੋਲ ਭਾਵੇਂ ਕੁਛ ਵੀ ਆ ਮੇਰੇ ਕੋਲ, ਭਾਵੇਂ ਮੈਂ ਅੱਜ ਪ੍ਰਸ਼ਾਦਾ ਕਮਾ ਕੇ ਲਿਆਉਣਾ ਤਾਜ਼ਾ ਛਕਦਾ, ਪਰ ਆਪਾਂ ਪੈਸਾ ਨਹੀਂ ਕਿਸੇ ਦਾ ਵੀ ਦੇਣਾ।
ਹੂੰ
ਪਰ ਮੈਨੂੰ ਵੈਸੇ ਕਈ ਗੱਲਾਂ ਦੀਆਂ ਦਿੱਕਤਾਂ ਵੀ ਲੱਗ ਜਾਂਦੀਆਂ, ਉਹ ਤਾਂ ਘਰਾਂ ਦੇ ਵਿੱਚ ਕਬੀਲਦਾਰੀ ਆ।
ਹਾਂਜੀ ਹਾਂਜੀ।
ਜੇ ਆਪਾਂ ਸੋਚਾਂ ਵੀ ਮੈਂ ਤੁਹਾਨੂੰ ਬਾਅਦ ਦੇ ਵਿੱਚ ਉਹ ਦਿਖਾਉਣਾ ਵੀ ਹੈ ਸੀਨ ਥੋੜ੍ਹੇ ਜਿਹੇ, ਤੇ ਉਹਦੇ ਵਿੱਚ ਵੀ ਸੋਚੀਏ ਵੀ ਰੁਪਿੰਦਰ ਜਲਾਲ ਨੇ ਬਹੁਤ ਹੀ ਕੁਛ ਕੀਤਾ ਮੇਰੇ ਲਈ ਤੇ ਡੱਗਰ ਵਾਲੇ ਸ਼ਰਨੇ ਨੇ ਬਹੁਤ ਕੁਛ ਕੀਤਾ ਮੇਰੇ ਲਈ।
ਹਾਂਜੀ ਹਾਂਜੀ, ਕੋਈ ਨਹੀਂ ਕੋਈ ਨੀ। ਹੂੰ ਹੂੰ
ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਨਹੀਂ ਥੱਕਦਾ, ਤੇ ਗੁਰੂ ਸਾਹਿਬ ਸੰਗਤਾਂ ਨੂੰ ਵੀ ਤੰਦਰੁਸਤੀ ਬਖਸ਼ੇ ਤੇ ਉਹਨਾਂ ਨੂੰ ਵੀ ਚੜ੍ਹਦੀਆਂ ਕਲਾ ਰੱਖੇ ਮੇਰਾ ਮਾਲਕ, ਵੀ ਜਿਹੜਾ ਉਹਨਾਂ ਨੇ ਮੇਰੀ ਖਾਤਰ ਵੀ ਇੰਨੇ ਰੁਪਈਏ ਇਕੱਠੇ ਕਰਨੇ ਕਿਤੇ ਖਾਲਾ ਜੀ ਦਾ ਵਾੜਾ ਨਹੀਂ, ਉਹਨਾਂ ਦੋ ਘੰਟਿਆਂ ਦੇ ਵਿੱਚ ਮੈਨੂੰ ਰੁਪਈਏ ਨੇ ਇਕੱਠੇ ਕਰਕੇ ਤੇ ਮੇਰੀ ਝੋਲੀ 'ਚ ਪਾਤੇ।
ਹੂੰ ਹੂੰ
ਤੇ ਜਿਉਂਦਾ ਰਵੇ ਅੰਮ੍ਰਿਤਪਾਲ ਅੰਮ੍ਰਿਤ ਸਿੰਘ, ਵੀ ਇਹਨਾਂ ਨੇ ਵੀ ਮੇਰੀ ਪੂਰੀ ਮਦਦ ਕੀਤੀ। ਕਿਉਂ ਜਦੋਂ ਪੈਸੇ ਆਏ ਨੇ ਮੈਨੂੰ ਇੱਕ ਵਾਰ ਰੁਪਈਏ ਆ ਗਏ ਇਹਨਾਂ ਕੋਲ, ਤੇ ਮੈਨੂੰ ਇਹਨਾਂ ਨੇ ਬੁਲਾ ਕੇ ਫੋਨ ਕੀਤਾ, ਬਾਬਾ ਜੀ ਰੁਪਈਆ ਤੁਹਾਡੇ ਹੋਰ ਆ ਗਏ ਆ, ਉਹ ਵੀ
ਹੂੰ ਹੂੰ।
ਮੈਂ ਅੱਗੇ ਫੋਟੋ ਦਿਖਾ ਕੇ ਹਟਿਆ ਬਾਈ ਜੀ ਨੂੰ।
ਲੈ ਜਾਣ ਕੇ, ਉਹ ਵੀ ਲੈ ਜਾਓ ਆਣ ਕੇ।
ਹਾਂ, ਫੋਟੋ ਦਿਖਾਏ। ਹਾਂ।
ਉਹ ਵੀ ਮੈਨੂੰ ਮੁੜ ਕੇ ਇਹਨਾਂ ਨੇ ਆਵਾਜ਼ ਮਾਰ ਕੇ ਘਰੇ ਬੁਲਾ ਕੇ ਬੜੇ ਸਤਿਕਾਰ ਨਾਲ ਮੈਨੂੰ ਉਹ ਮਾਇਆ ਦਿੱਤੀ ਆ। ਜੇ ਆਪਾਂ ਸੋਚੀਏ ਵੀ ਬਹੁਤ ਹੀ ਕੁਛ ਦਿੱਤਾ ਗੁਰੂ ਸਾਹਿਬ ਨੇ, ਤੇ ਮੈਂ ਇਹ ਸੋਚਦਾ ਵੀ ਗੁਰੂ ਸਾਹਿਬ ਵੀ ਮੈਨੂੰ ਨਾ ਤੰਦਰੁਸਤੀ ਦਾਤ ਬਖਸ਼ੀ ਰੱਖ ਤੇ ਮੈਨੂੰ ਨਾ ਵੀ ਕਿਸੇ ਪਾਸੋਂ ਨਾ ਡੋਲਣ ਨਾ ਦੇਵੀਂ।
ਹੂੰ। ਮਾਤਾ ਜੀ ਨੂੰ ਉੱਦਾਂ ਦਿੱਕਤ ਕੀ ਆ ਬਾਪੂ ਜੀ?
ਦਿੱਕਤ ਉਹਨੂੰ ਗੈਠ ਦੀ ਸ਼ਿਕਾਇਤ ਹੋ ਗਈ ਸੀਗੀ, ਉਹਦੇ ਹੱਡ ਪੈਰ ਪੂਰੀ ਮਤਲਬ ਉਹ ਤੋਂ ਤੁਰਿਆ ਫਿਰਿਆ ਨਹੀਂ ਜਾਂਦਾ।
ਅੱਛਾ ਜੀ। ਹਾਂ।
ਮਤਲਬ ਇਦੋਂ ਦੋ ਸਾਲ ਪਹਿਲਾਂ ਤਾਂ ਅਸੀਂ ਪੁੱਤਰ ਉਹਦੀ ਝਾਕ ਹੀ ਲਾਤੀ ਸੀਗੀ। ਇੱਕ ਤਾਂ ਸਾਡੇ ਸਿਰ ਉਹਦਾ ਮੈਂ ਤੁਹਾਨੂੰ ਦੱਸਾਂ ਰੁਪਈਏ ਸਿਰ ਹੋ ਗਏ, ਇੱਕ ਤਾਂ ਉਹ ਫਿਕਰ ਕਰ ਗਈ,
ਹੂੰ ਹੂੰ ਹੂੰ
ਇੱਕ ਉਹਨੂੰ ਪਤਾ ਲੱਗਾ ਵੀ ਮੇਰੇ ਸਾ- ਇੱਕ ਮੈਂ ਮੰਜੇ ਤੇ ਪੈ ਗਈ ਆ, ਪੈਸੇ ਵੀ ਸਾਡੇ ਸਿਰ ਹੋ ਗਏ ਆ ਤੇ ਅਸੀਂ ਪੈਸੇ ਲਾਵਾਂਗੇ ਕਿਵੇਂ ਤੇ ਮੈਂ ਤਕੜੀ ਕਿਵੇਂ ਹੋਊ।
ਹੂੰ ਹੂੰ
ਉਹਨੂੰ ਫਿਰ ਮੈਂ ਉਹਨੂੰ ਸੋਚਿਆ, ਮੈਂ ਕਿਹਾ ਤੂੰ ਐਂ ਕਰਿਆ ਕਰ ਵੀ ਗੁਰੂ ਸਾਹਿਬ ਦਾ ਨਾਮ ਜਪ ਤੇ ਮੈਂ ਜਾਣਾ ਸੰਗਤਾਂ ਦੇ ਵਿੱਚ, ਤੇ ਸੰਗਤਾਂ ਆਪਣੇ ਵਾਸਤੇ ਨਾ ਬਹੁਤ ਹੀ ਵੱਡੀਆਂ ਸਤਿਕਾਰਯੋਗ ਆ,
ਹੂੰ। ਕਿੰਨੀ ਵੱਡੀ ਗੱਲ ਆ।
ਬਹੁਤ ਵੱਡੀ ਗੱਲ ਬਾਈ।
ਆਪਣੇ ਬਹੁਤ ਵੱਡੀਆਂ ਸਤਿਕਾਰਯੋਗ ਆ ਸੰਗਤਾਂ ਆਪਣੇ ਯੋਗ।
ਹੂੰ
ਜੋ ਜੇ ਆਪਾਂ ਸੰਗਤਾਂ ਦੇ ਵਿੱਚ ਜਾਣਾ ਹੋਵੇ ਤੇ ਜੋ ਜਿਹੀਆਂ ਬਾਬੇ ਨਾਨਕ ਨੇ ਆਪਾਂ ਨੂੰ ਉਹ ਰਸਤਾ ਬਣਾ ਕੇ ਦਿੱਤਾ ਆਪਾਂ ਨੂੰ, ਕੋਈ ਨਹੀਂ ਤੂੰ ਫਿਕਰ ਨਾ ਕਰ।
ਹੂੰ। ਬਾਪੂ ਜੀ, ਗੱਲ ਸੋਚਣ ਵਾਲੀ ਆ ਵੀ ਜੀਵਨ ਸਾਥੀ ਬੈੱਡ ਤੇ ਹੋਵੇ ਤੇ ਸੱਤਰ ਬਹੱਤਰ ਸਾਲ ਦੀ ਉਮਰ ਦੇ ਵਿੱਚ ਵੀ ਉਹਦੇ ਇਲਾਜ ਵਾਸਤੇ, ਰੋਟੀ ਵਾਸਤੇ ਕਮਾ ਕੇ ਲੈ ਕੇ ਆਉਣਾ ਬਹੁਤ ਵੱਡੀ ਗੱਲ ਆ ਬਾਪੂ ਜੀ।
ਜੇ ਪੁੱਤਰਾ ਮੈਂ ਸਮਝਾਂ ਵੀ ਮੈਂ ਵੀ ਉਹ ਤੋਂ ਬਗੈਰ ਮੈਂ ਹੈ ਵੀ ਕਿਸੇ, ਜਿੰਨਾ ਚਿਰ ਉਹ ਬੈਠੀ ਨਾ ਮੰਜੇ ਤੇ।
ਹਾਂ।
ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸੂ
ਹਾਂਜੀ।
ਵੀ ਅੱਗੇ ਜਦੋਂ ਉਹ ਚੰਗੀ ਭਲੀ ਸੀਗੀ ਤੇ ਜਦੋਂ ਮੈਂ ਆਉਣਾ ਨਾ ਬਾਹਰੋਂ ਤੇ ਅੱਗੇ ਉਹ ਪਾਣੀ ਦਾ ਗਲਾਸ ਲੈ ਕੇ ਖੜੀ ਹੁੰਦੀ ਸੀਗੀ।
ਹੂੰ।
ਅੱਜ ਵੀ
ਕਿਆ ਬਾਤ ਹੈ।
ਜੇ ਮੈਂ ਸੋਚਾਂ ਵੀ ਭਲਾ ਕਿਉਂ ਅੱਜ ਵੀ ਮੇਰੇ ਵਾਸਤੇ ਖੜੀ ਹੁੰਦੀ, ਭਲਾ ਕਿਉਂ? ਜਦੋਂ ਮੈਂ ਬਾਹਰੋਂ ਆਉਣਾ ਨਾ
ਹੂੰ
ਤੇ ਨੂੰਹ ਰਾਣੀਆਂ ਨੂੰ, ਪੋਤੇ ਪੋਤਰੀਆਂ ਨੂੰ, ਤੁਹਾਡਾ ਪਾਪਾ ਜੀ ਹੈਗਾ ਪਾਣੀ ਲੈ ਕੇ ਜਾਓ, ਤੇ ਮੈਨੂੰ ਐਂ ਲੱਗਦਾ ਨਾ ਜਿਵੇਂ ਗਲਾਸ ਮੈਨੂੰ ਆਪੇ ਫੜਾਈ ਜਾਂਦੀ ਉਹ।
ਹੂੰ। ਆਪੇ ਫੜਾਈ ਜਾਂਦੀ।
ਠੀਕ ਆ।
ਓਏ ਹੋਏ।
ਮੈਨੂੰ ਹੌਸਲਾ ਹੁੰਦਾ ਵੀ ਪਾਣੀ ਲੈ ਕੇ ਆਪੇ ਖੜ ਗਈ ਆਣ ਕੇ, ਮੈਨੂੰ ਇੰਨਾ ਹੌਸਲਾ ਹੁੰਦਾ। ਫੜਾਉਂਦੇ ਭਾਵੇਂ ਪੋਤੇ ਪੋਤੇ ਪੋਤਰੀਆਂ, ਗੁਰੂ ਸਾਹਿਬ ਦੀ ਕਿਰਪਾ ਨਹੀਂ।
ਹੂੰ।
ਅੱਜ ਕੱਲ੍ਹ ਦੇ ਪੋਤੇ ਪੋਤਰੀਆਂ ਆਵਾਜ਼ ਨਹੀਂ ਸੁਣਦੇ, ਪਰ ਮੈਂ ਜਦੋਂ ਸਾਨੂੰ ਕਹਿੰਦਾ ਪੋਤੇ ਪੋਤਰੀਆਂ ਬਹੁਤ ਹੀ ਸਾਥ ਦਿੰਦੇ ਆ।
ਹਾਂਜੀ। ਹੂੰ।
ਪ੍ਰਸ਼ਾਦਾ ਪਾਣੀ ਤੋਂ ਪਾਣੀ ਤੋਂ ਤਾਣੀ ਵੱਲੋਂ ਸਾਨੂੰ ਕੋਈ ਦਿੱਕਤ ਨਹੀਂ।
ਬਾਪੂ ਜੀ ਐਂ ਦੱਸੋ ਵੀ ਹੁਣ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਤੁਸੀਂ ਸੰਗਤ ਨੂੰ ਬੇਨਤੀ ਕਰਨੀ ਹੋਵੇ, ਕੋਈ ਲੋੜੀਂਦੀ ਚੀਜ਼ ਹੋਵੇ, ਕਿਸੇ ਤਰੀਕੇ ਦੀ ਕੋਈ ਦਿੱਕਤ ਹੋਵੇ ਤੁਹਾਨੂੰ ਜਾਂ ਬੇਬੇ ਨੂੰ, ਜਿਹੜੀ ਚੀਜ਼ ਤੁਸੀਂ ਚਾਹੁੰਦੇ ਹੋ ਸੰਗਤ ਨੂੰ ਕੋਈ ਬੇਨਤੀ ਕਰਨੀ ਹੋਵੇ।
ਹਾਂ।
ਮੈਂ ਪੁੱਤਰ ਇੱਕ ਬੇਨਤੀ ਕਰਦਾ, ਤੁਸੀਂ ਮੈਂ ਤੁਹਾਨੂੰ ਵਿਖਾਉਣਾ, ਮੇਰੇ ਬਾਰ ਬਾਰੀਆਂ ਕੋਈ ਨਹੀਂ ਲੱਗਾ ਇਸ ਵਕਤ ਘਰ ਨੂੰ।
ਹਾਂਜੀ। ਅੱਛਾ।
ਠੀਕ ਹੈ ਜੀ।
ਅੰਦਰ ਕੁੱਤੇ ਬਿੱਲੇ ਸਾਰੇ ਆਏ, ਅੰਦਰ ਵੜ ਜਾਂਦੇ ਆ। ਕਈ ਵਾਰ ਰਾਤ ਨੂੰ ਮੈਨੂੰ ਜਾਗ ਆਉਂਦੀ ਨਾ, ਫਿਰ ਮੈਂ ਭਜਾਉਣਾ ਵੀ ਆ।
ਹੂੰ।
ਤੁਸੀਂ ਜਾ ਕੇ ਵੇਖਿਆ ਜੋ, ਤੁਹਾਨੂੰ ਵਿਖਾਉਂਦੇ ਅਸੀਂ, ਕੋਈ ਬਾਰ ਬਾਰੀਆਂ ਨਹੀਂ ਲੱਗੇ।
ਹਾਂਜੀ
ਤੇ ਮੈਨੂੰ ਇੱਕ ਦਿੱਕਤ ਇਹੀ ਆ, ਉਦੋਂ ਆਪਣੇ ਵਿੱਚੋਂ ਬੰਦਿਆਂ ਨੇ ਮੈਨੂੰ ਹੌਸਲਾ ਵੀ ਦਿੱਤਾ ਸੀ, ਬਾਬਾ ਜੀ ਕੋਈ ਨਹੀਂ, ਖਿਡਾਰੀਆਂ ਨੇ।
ਹਾਂਜੀ।
ਪਰ ਉਹ ਉੱਥੇ ਤੱਕ ਚਲੋ ਮੈਂ ਧੰਨਵਾਦ ਕਰਦਾ, ਉਹਨਾਂ ਨੇ ਮੇਰੀ ਗੱਲ ਵੀ ਸੁਣੀ ਆ,
ਹੂੰ ਹੂੰ।
ਪਰ ਉਹ ਸਮਾਂ ਬੀਤ ਗਿਆ, ਪਿੱਛੇ ਚਲਿਆ ਗਿਆ ਉਹ। ਪਰ ਇਹਨੇ ਗੁਰੂ ਸਾਹਿਬ ਨੇ ਤੁਹਾਨੂੰ, ਬਾਬੇ ਨਾਨਕ ਨੇ ਤੁਹਾਨੂੰ ਇਸੇ ਵਾਸਤੇ ਭੇਜਤਾ ਮੈਨੂੰ। ਮੈਂ ਤਾਂ ਇਹ ਕਹਿਣਾ ਵੀ ਮੇਰੇ ਵਾਸਤੇ ਤੁਸੀਂ ਦੇਵਤਾ ਬਣ ਕੇ ਆ ਗਏ ਆ, ਗੁਰੂ ਸਾਹਿਬ ਨੇ ਬਣ- ਦੇਵਤਾ ਬਣਾ ਕੇ ਭੇਜਤਾ ਤੁਹਾਨੂੰ ਵੀ ਬਾਬੇ ਦੇ ਬਾਰ ਬਾਰੀਆਂ ਲਾਉਣ ਵਾਲੇ ਆ। ਮੈਂ ਇਹ ਵੀ ਕਹੂੰਗਾ ਜ਼ਰੂਰ, ਮੈਂ ਧੰਨਵਾਦ ਵੀ ਕਰਦਾ ਗੁਰੂ ਸਾਹਿਬ ਦਾ ਤੇ ਤੁਹਾਡਾ ਆਉਣ ਦਾ, ਵੀ ਜਾ ਕੇ ਵੇਖੋ ਮੇਰੇ ਬਾਰ ਬਾਰੀਆਂ ਕੋਈ ਨਹੀਂ ਲੱਗਾ।
ਅੱਛਾ ਬਾਪੂ ਜੀ, ਆਹ ਕਮਰੇ ਆਪਣੇ?
ਹਾਂ, ਆਹ ਕਮਰੇ ਆ, ਉਹ ਤਖਤਾ ਵੀ ਇੱਕ ਟੁੱਟਿਆ, ਇੱਕ ਹੀ ਆ।
ਅੱਛਾ।
ਮੈਂ ਤੁਹਾਨੂੰ ਪਤਾ ਹੀ ਆ ਵੀ ਜਿਹੜੀ
ਸਤਿ ਸ਼੍ਰੀ ਅਕਾਲ ਮਾਤਾ ਜੀ।
ਇਹ ਮੈਂ ਸਮਝੂਗਾ ਜਦੋਂ ਲੋਕਡਾਊਨ ਸੀ ਨਾ, ਇਹ ਸਾਡੇ ਉਦੋਂ ਦੇ ਪਾਏ ਵੇ ਆਲਣਾ।
ਹਾਂਜੀ ਹਾਂਜੀ।
ਪਰ ਬਾਅਦ ਦੇ ਵਿੱਚ ਇਹੋ ਜਿਹਾ ਸਮਾਂ ਮਿਲਿਆ ਵੀ ਬੱਚਿਆਂ ਦੀ ਦਾਦੀ ਮਾਂ ਉਹ ਬਿਮਾਰ ਹੋ ਗਈ, ਤਕਰੀਬਨ ਮੈਂ ਕਹਿੰਦਾ ਘੱਟ ਤੋਂ ਘੱਟ ਵੀ ਵੀ ਛੇ ਲੱਖ ਵਾਂਗੂ ਰੁਪਈਆ ਮੈਂ ਇਹ 'ਤੇ ਲਾ ਚੁੱਕਾ।
ਹੂੰ। ਪਰ ਫਿਰ ਵੀ ਬਾਪੂ ਜੀ ਤੁਹਾਡੀ ਹਿੰਮਤ ਆ ਵੀ ਇੰਨੀ ਉਮਰ ਦੇ ਵਿੱਚ ਇੰਨੀ ਮਿਹਨਤ ਕਰਕੇ।
ਪਰ ਮੈਂ ਪੁੱਤਰ ਵੀ ਮਿਹਨਤ ਕਰਨੀ ਪੈਣੀ ਸੀ ਮੈਨੂੰ, ਕਿਉਂ ਜੇ ਮੈਂ ਇਹਨਾਂ ਦੀ ਖਾਤਰ ਨਹੀਂ ਮਿਹਨਤ ਕਰਦਾ ਸੀਗਾ, ਜੇ ਮੈਂ ਇਹਨਾਂ ਦੀ ਖਾਤਰ ਨਹੀਂ ਮਿਹਨਤ ਕਰਦਾ ਤੇ ਤੁਹਾਨੂੰ ਪਤਾ ਫਿਰ ਮੈਨੂੰ ਇਹਦਾ ਮੇਰਾ ਜੀਵਨ ਸਾਥੀ ਆ, ਇਹਦੇ ਲਈ ਮੈਨੂੰ ਬਹੁਤ ਵੀ ਕੁਝ ਕਰਨਾ ਪੈਣਾ ਤੇ ਕਰਨਾ ਵੀ ਪਊਗਾ ਜਿੰਨਾ ਚਿਰ ਜ਼ਿੰਦਗੀ ਜਿਉਂਦੀ ਆ।
ਹੂੰ। ਹੂੰ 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 ਹੂੰ। ਹੂੰ ਹੂੰ।
ਪਰ ਆਹ ਵੇਖੋ ਤੁਸੀਂ ਬਾਰ ਬਾਰੀਆਂ ਸਾਡੇ ਮੇਰੇ ਕੋਈ ਨਹੀਂ ਲੱਗਾ। ਉਹ ਇੱਕ ਬੂਹਾ, ਉਹ ਵੇਖੋ ਇੱਕ ਬੂਹਾ ਲੱਗਾ ਮੇਰੇ, ਸਿੰਗਲ ਬੂਹਾ ਲੱਗਾ, ਇੱਕ ਟੁੱਟ ਗਿਆ, ਮੁੜ ਕੇ ਲੱਗਾ ਨਹੀਂ ਮੇਰੇ ਕੋਲੋਂ।
ਅੱਛਾ। ਹੂੰ ਹੂੰ।
ਤੇ ਆਹ ਸਾਰੇ ਬਾਰ ਬਾਰੀਆਂ ਮੇਰੇ ਪੱਲੀਆਂ ਪਾਈਆਂ ਆਹ ਸਾਰੇ। ਬਾਣੀ ਕਹਿੰਦੀ ਵੀ ਜਿਹੜੀ ਗਰੀਬੀ ਹੈ ਨਾ, ਇਹ ਵੀ ਕਿਸੇ ਤੇ ਨਾ ਹੋਵੇ। ਚਲੋ ਮੈਂ ਕਹ ਆਪਾਂ ਜੇਬ ਦੇ ਫਕੀਰਾਂ, ਦਿਲ ਦੇ ਅਮੀਰ ਹਾਂ।
ਮੈਂ ਇੱਕ ਗੱਲ ਕਹਿਣਾ ਨਾ, ਮੈਨੂੰ ਕੋਈ ਪੁੱਛੇ ਨਾ ਵੀ ਬਾਬਾ ਜੀ ਕੀ ਹਾਲ ਆ, ਮੈਂ ਕਹਿੰਦਾ ਯਾਰ ਆਪਾਂ ਸੁਰਗਾਪੁਰੀ ਚ ਹਾਂ। ਭਲਾ ਕਿਉਂ? ਮੈਂ ਕਹਿੰਦਾ ਯਾਰ ਰੱਬ ਵਰਗੀਆਂ ਸੰਗਤਾਂ ਦੇ ਵਿੱਚ ਮੈਂ ਜਾਂਦਾ, ਗੁਰੂ ਦੀਆਂ ਸੰਗਤਾਂ ਦੇ ਵਿੱਚ ਮੈਂ ਜਾਂਦਾ, ਤੇ ਮੈਂ ਆਪਦਾ ਆਪ ਨੂੰ ਮਾੜਾ ਕਿਉਂ ਕਹਾਵਾਂ?
ਹੂੰ ਹੂੰ
ਭਲਾ ਕਿਉਂ? ਜਿਹੜੀਆਂ ਸੰਗਤਾਂ ਨਾ, ਇਹ ਰੱਬ ਦਾ ਰੂਪ ਆ। ਇਹ ਤੋਂ ਬੜਾ ਇਹ ਗੁਰੂ ਸਾਹਿਬ ਨੇ ਇੱਕ ਗੁਣਾ ਦਰਜਾ ਵੱਧ ਦਿੱਤਾ ਸੰਗਤਾਂ ਨੂੰ, ਤੇ ਮੈਂ ਇਹ ਇੱਕ ਦਰਜਾ ਵੱਧ ਦਿੱਤਾ ਗੁਰੂ ਸਾਹਿਬ ਨੇ ਸੰਗਤਾਂ ਨੂੰ, ਤੇ ਫਿਰ ਸੰਗਤਾਂ ਦੇ ਵਿੱਚ ਵੜ ਕੇ ਤੇ ਫਿਰ ਮੈਨੂੰ ਮੈਨੂੰ ਕਿਸੇ ਗੱਲ ਦੀ ਘਾਟ ਕੀ ਆ?
ਸਹੀ ਗੱਲ ਹੈ। ਹੂੰ ਹੂੰ
ਜੋ ਵੀ ਮੈਂ ਖਾ ਰਿਹਾ ਨਾ, ਪੀ ਰਿਹਾ, ਉਹ ਸੰਗਤਾਂ ਦੇ ਜ਼ਰੀਏ ਮੈਂ ਖਾ ਪੀ ਰਿਹਾ। ਤੇ ਨਹੀਂ ਮੇਰੇ ਚ ਪਝੱਤਰ ਸਾਲ ਦੀ ਉਮਰ ਦੇ ਵਿੱਚ ਮੈਂ ਹੌਸਲੇ ਨਾਲ ਤੁਰਿਆ ਫਿਰਦਾ ਵੀ ਮੈਂ ਅੱਜ ਅੱਜ ਮੈਂ ਕਹਿੰਦਾ ਮੇਲੇ ਤੇ ਜਾਣਾ, ਉੱਥੇ ਅੰਮ੍ਰਿਤ ਨੇ ਆਉਣਾ ਤੇ ਅੰਮ੍ਰਿਤ ਨੇ ਬੋਲ ਕੇ ਨਾ ਤੇ ਮੇਰਾ ਸੱਜਾ ਖੱਬਾ ਦੁਆ ਦਰਦ ਕਰਾ ਦੇਣਾ।
ਹੂੰ ਕਰਾ ਦੇਣਾ, ਉਮੀਦ ਹੁੰਦੀ ਆ।
ਮੈਨੂੰ ਪਤਾ ਹੁੰਦਾ, ਮੈਨੂੰ ਹਾਂ ਆਸਰਾ ਲੈ ਕੇ ਤੁਰੀਦਾ ਘਰੋਂ, ਉਮੀਦ ਲੈ ਕੇ, ਆਸ ਲੈ ਕੇ ਫਿਰ ਪੁੱਤਰ ਤੁਰਦੇ ਅਸੀਂ ਵੀ ਸਾਨੂੰ ਪਤਾ ਅੱਜ ਮੈਂ ਦਵਾ ਦੌਰ ਜੋਗੇ ਮੈਨੂੰ ਲੈ ਆਉਣੇ ਮੈਂ।
ਹਾਂ। ਇੱਕ ਗੱਲ ਹੋਰ ਬਾਪੂ ਜੀ, ਹੁਣ ਤਾਂ ਚਲੋ ਮੌਸਮ ਠੀਕ ਆ, ਗਰਮੀਆਂ ਵਾ ਹਨਾ, ਬਾਹਰ ਹੈ ਨਹੀਂ ਗੇ, ਚੱਲ ਜਾਂਦਾ, ਤੇ ਸਿਆਲਾਂ ਨੂੰ ਤਾਂ
ਹਾਂਜੀ ਹਾਂਜੀ।
ਬਹੁਤ ਜ਼ਿਆਦੇ ਔਖਾ, ਬਾਹਲਾ
ਬਹੁਤ ਔਖਾ ਹੋਣਾ।
ਪੁੱਤ ਤੂੰ ਹੁਣ ਮੈਂ ਤੈਨੂੰ, ਤੂੰ ਤਾਂ ਗੱਲ ਤਾਂ ਬਹੁਤ ਵੱਡੀ ਕਰਤੀ ਸਹੀ ਮੈਨੇ ਚ,
ਜ਼ਿਆਦੇ।
ਹਾਂਜੀ ਹਾਂਜੀ।
ਤੂੰ ਬਹੁਤ ਵੱਡੀ ਗੱਲ ਕਰਤੀ ਪੁੱਤਰ। ਇਹ ਸਿਆਲਾਂ ਦੇ ਵਿੱਚ ਇੱਕ ਨਾ ਵੀ ਨਾ ਇਹਨਾਂ ਦੇ ਨਾ ਪੌਬਾਂ ਪੱਲੀਆਂ ਪੁੱਲੀਆਂ ਲਿਆਣ ਕੇ ਬੋਰੀਆਂ ਦੀਆਂ ਪੱਲੀਆਂ ਸੁਆ ਕੇ ਨਾ, ਤੇ ਮੈਂ ਢੱਕ ਟਕਈਆ ਆਪਦੇ ਨਾਲ ਤਾਂ ਬਹੁਤ ਕਰਦਾ, ਪਰ ਉਹ ਕਿੱਥੇ ਠੰਡ ਰੁਕਦੀ ਆ ਉਦੋਂ ਤਾਂ ਫਿਰ ਬ- ਬਸ ਇੰਨਾ ਵੀ ਉਦੋਂ ਸ਼ੁਕਰੀਆ ਅਦਾ ਹੀ ਕਰੀਦਾ, ਗੁਰੂ ਸਾਹਿਬ ਤੂੰ ਹੀ ਆ ਸਾਰਾ ਕੁਝ ਕਰਨ ਵਾਲਾ, ਜੋ ਕਰੀ ਜਾਂਦਾ ਚੰਗਾ ਹੀ ਕਰੀ ਜਾਂਦਾ।
ਹੂੰ ਹੂੰ ਨਹੀਂ। ਹੂੰ
ਮੈਂ ਗੁਰੂ ਸਾਹਿਬ ਦੇ ਅਰਦਾਸ ਬੇਨਤੀ ਉਹੀ ਕਰ ਦਿੰਦਾ, ਗੁਰੂ ਸਾਹਿਬ ਵੀ ਜਿਹੜਾ ਕਰ ਰਿਹਾ ਵੀ ਹੁਣ ਤੇਰੇ ਅੱਗੇ ਤੂੰ ਹੀ ਸਾਰਾ ਵੇਖਣਾ, ਜੋ ਕਰਨਾ ਤੂੰ ਹੀ ਕਰਨਾ। ਤੇ ਬਾਕੀ ਉਹ ਪੁੱਤਰ ਪੱਲੀਆਂ ਨਾਲ ਥੋੜ੍ਹਾ ਠੰਡਾ ਰੁਕਦੀਆਂ, ਜਿਹੜੀਆਂ ਧੁੰਦਾਂ ਤਾਂ ਵੜ ਜਾਂਦੀਆਂ ਤਖਤਿਆਂ ਵਿੱਚ ਦੀ ਅੰਦਰ।
ਹਾਂ, ਸਹੀ ਗੱਲ ਹੈ।
ਤੇ ਪਰ ਮੈਂ ਇਹ ਗੱਲ ਕਹਿਣਾ ਵੀ ਮੈਨੂੰ ਇਹ ਜਿਹੜੇ ਕਿਸੇ ਕਿ ਲੱਗ ਲੁੱਗ ਜਾਣ ਤੇ ਮ- ਜ਼ਿੰਦਗੀ ਹੋਰ ਸੌਖੀ ਹੋ ਜੇ, ਠੰਡ ਤੋਂ ਵੀ ਬਚ ਗਏ।
ਹੂੰ
ਤੇ ਗਰਮੀ ਜਦੋਂ ਧੁੱਪ ਲੱਗਦੀ ਨਾ ਪੁੱਤਰ, ਗਰਮੀ ਨਿਕਲ ਲੋ ਵਗਦੀ ਨਾ, ਤੇ ਸਿੱਧੀ ਅੰਦਰ ਵੜਦੀ ਲੋ ਵੀ ਆਣ ਕੇ।
ਹੂੰ
ਜਿੰਨੀ ਠੰਡ ਵੜਦੀ ਨਾ ਅੰਦਰ ਆਣ ਕੇ, ਤੇ ਉਨੀ ਲੋ ਵੜਦੀ ਆਣ ਕੇ ਅੰਦਰ।
ਉਹ ਨਹੀਂ ਲੋ ਆ। ਬਾਪੂ ਜੀ, ਤਕਰੀਬਨ ਨਾ ਸਾਰੀ ਸੰਗਤ ਨੂੰ ਪਤਾ ਲੱਗ ਹੀ ਗਿਆ ਹਨਾ ਵੀ ਉਹਨਾਂ ਨੇ ਹਾਲਾਤ ਦੇਖ ਹੀ ਲਏ ਆ, ਤੇ ਤੁਸੀਂ ਆਪਣੇ ਵੱਲੋਂ ਕੀ ਅਪੀਲ ਕਰਨੀ ਚਾਹੁੰਦੇ ਆ?
ਹਾਂਜੀ ਹਾਂਜੀ ਹਾਂਜੀ। ਮੈਂ ਪੁੱਤਰ ਆਪਣੇ ਲਈ ਕੀ ਅਪੀਲ ਕਰੂੰਗਾ? ਮੈਂ ਮੈਂ ਤਾਂ ਕਹਿੰਦਾ ਵੀ ਸੰਗਤਾਂ ਹੀ ਆ ਜਿਹੜਾ ਕੁਝ ਕਰਨ ਵਾਲੀਆਂ, ਅਪੀਲ ਤੂੰ ਅ, ਸੰਗਤਾਂ ਦੀ ਅਪੀਲ ਜਿਹੜੀ ਉਹ ਸਭ ਤੋਂ ਵੱਡੀ ਚੀਜ਼ ਹੁੰਦੀ ਆ।
ਹੂੰ
ਮੈਂ ਆਪਦੇ ਮੂੰਹੋਂ ਕਹਾਂ ਨਾ, ਮੈਨੂੰ ਤੂੰ ਯਕੀਨ ਮੰਨਿਆ ਆ ਤੱਕ ਮੈਨੂੰ ਇੱਕ ਮੈਂ ਤੈਨੂੰ ਹੋਰ ਦੱਸਦਾ,
ਹਾਂਜੀ।
ਆਮ ਮੈਂ ਜਾਂਦਾ ਨਾ ਮੇਲਿਆਂ ਦੇ ਵਿੱਚ, ਮੈਨੂੰ ਕਮੇਟੀਆਂ ਕਹਿਣਗੀਆਂ ਬਾਬਾ ਦਸ ਪੈਸੇ ਕਿੰਨੇ ਚਾਹੀਦੇ ਆ, ਕਿੰਨੇ ਦੇਈਏ ਪੈਸੇ?
ਹੂੰ ਹੂੰ
ਮੈਂ ਕਹਿੰਦਾ ਪੁੱਤਰ ਮੈਂ ਹੱਥ ਤੇ ਕਰ, ਮੈਂ ਕਹਿੰਦਾ ਐਵੇਂ ਨਹੀਂ ਕਿਹਾ ਮੈਨੂੰ ਇੰਨੇ ਪੈਸੇ ਦਿਓ, ਆ ਤੁਹਾਡੇ ਕੋਲੇ ਅੰਮ੍ਰਿਤ ਬੈਠ ਖੜਾ, ਤੁਸੀਂ ਆਪਦੀ ਸ਼ਰਧਾ ਨਾਲ ਦਿਓ ਨਾ, ਤੇ ਮੇਰੇ ਖਿਆਲ ਦੇ ਵਿੱਚ ਉਹ ਮੈਨੂੰ ਮੇਰੇ ਵਾਸਤੇ ਬਹੁਤ ਹੋਣਗੇ।
ਹੂੰ
ਪਰ ਮੈਂ ਇਹੋ ਕਹਿੰਦਾ ਵੀ ਮੇਰੀ ਜ਼ਰੂਰਤ ਹੀ ਪੂਰੀ ਹੋ ਜਾਏ, ਮੈਨੂੰ ਇੰਨਾ ਹੀ ਬਹੁਤ ਆ।
ਹਾਂ, ਸਹੀ ਗੱਲ ਹੈ।
ਮੈਂ ਨਹੀਂ ਕਹਿੰਦਾ ਮੈਂ ਬੈਂਕ 'ਚ ਰੱਖਣੇ, ਕ- ਮੈਂ ਪੰਜ ਸੱਤ ਦਸ ਲੱਖ ਵੀਹ ਲੱਖ ਲੈ ਕੇ ਤੁਹਾਡੇ ਕੋਲ ਬੈਂਕ 'ਚ ਰੱਖ ਲਵਾਂ।
ਉਹ ਨਹੀਂ ਮੈਨੂੰ ਮੈਨੂੰ ਇੱਕ ਸਿਰਫ ਇਹੋ ਹੀ ਚਾਹੀਦਾ, ਮੇਰਾ ਮੇਰਾ ਆਲ੍ਹਣਾ ਜਿੱਥੇ ਮੈਂ ਬਹਿਣਾ ਉਹ ਮੇਰਾ ਬਣ ਜਾਵੇ, ਬਸ ਇੰਨੇ ਹੀ ਬਹੁਤ ਆ।
ਹੂੰ
ਮੈਂ ਜੇ ਮੈਂ ਸੋਚਾਂ ਰੁਪਈਏ ਤਾਂ ਕਈਆਂ ਲੋਕਾਂ ਕੋਲੇ ਬਹੁਤ ਪਏ ਆ ਉਹ, ਪਰ ਉਹ ਬੇਕਾਰ ਆ। ਮੈਂ ਕਹਿੰਦਾ ਜਿਹੜਾ ਪੈਸਾ ਲੱਗਣਾ ਨਾ ਉਹ ਬੇਕਾਰ ਨਾ, ਜਿਹਦਾ ਜਿਹਨੇ ਮੈਨੂੰ ਦਾਨ ਕਰਨਾ ਨਾ ਉਹ ਬੇਕਾਰ ਨਾ ਜਾਵੇ ਪੈਸਾ, ਉਹ ਕਿਸੇ ਅਰਥ ਤੇ ਲੱਗ ਜੇ।
ਮੈਂ ਤਾਂ ਜੀ ਦੇਖੋ ਇਹੀ ਅਪੀਲ ਕਰਦਾ ਵਾਂ ਵੀ ਬਾਬਾ ਜੀ ਬਹੁਤ ਪੁਰਾਣੇ ਸੇਵਾਦਾਰ ਹੈ। ਮੇਰੇ ਵਾਂਗੂ ਹੀ ਬਹੁਤ ਸਾਰੇ ਖਿਡਾਰੀ, ਬਹੁਤ ਦਰਸ਼ਕ, ਬਹੁਤ ਕੋਈ ਕਮੈਂਟੇਟਰ, ਕੋਈ ਲਾਈਵ ਵਾਲਾ ਵੀਰ ਬਿਲਕੁਲ ਜਦੋਂ ਉਹਨਾਂ ਨੇ ਸਟਾਰਟ ਕੀਤਾ ਹੋਣਾ ਉਦੋਂ ਤੋਂ ਹੀ ਬਾਬਾ ਜੀ ਨੂੰ ਜਾਣਦੇ ਹੋਣੇ ਆ। ਸੋ ਇੱਦਾਂ ਦੇ ਇਨਸਾਨ ਆਪਣੇ Kabaddi ਲਈ ਵਰਦਾਨ ਆ, Kabaddi ਦੇ ਤੋਹਫੇ ਆ। ਸੋ ਇਹਨਾਂ ਨੂੰ ਆਪਾਂ ਸਾਂਭੀਏ ਜਿੰਨਾ ਕੁ ਆਪਾਂ ਕਰ ਸਕਦੇ ਹਾਂ। ਸੋ ਪ੍ਰਮੋਟਰ ਵੀਰਾਂ ਨੂੰ ਜਾਂ ਕੋਈ ਹੋਰ ਦਾਨੀ ਸੱਜਣ ਵੀਰ ਹੈ, ਸੋ ਬ- ਕਿਰਪਾ ਕਰਕੇ ਜ਼ਰੂਰ ਇਹਨਾਂ ਦੀ ਹੈਲਪ ਕਰਿਓ, ਜਿਹਦੇ ਨਾਲ ਕਿ ਦੇਖੋ ਇਹਨਾਂ ਦਾ ਹੌਸਲਾ ਵੀ ਵੱਧਦਾ ਹੋਰ ਅਤੇ ਹੋਰ ਇਹਨਾਂ ਬਜ਼ੁਰਗਾਂ ਦੀ ਉਮਰ ਵੀ ਵੱਧ ਜਾਂਦੀ ਹੈ ਅਤੇ ਨਾਲ ਹੀ ਥੋੜ੍ਹਾ ਜਿਹਾ ਮਾਤਾ ਦੀ ਦਵਾਈ ਬੂਟੀ ਦਾ ਹੋ ਜਾਊਗਾ। ਸੋ ਇਹੀ ਕਿਰਪਾ ਕਰਦੇ ਹਾਂ ਵੀ ਕਿਰਪਾ ਕਰਕੇ ਜ਼ਰੂਰ ਇਹਨਾਂ ਲੋੜਵੰਦ ਪਰਿਵਾਰਾਂ ਦੀ ਆਪਾਂ ਹੈਲਪ ਕਰੀਏ ਜੀ।
ਬਾਕੀ ਅਮਰ ਵੀ ਦੇਖ ਲਓ ਵੀ ਦਰਵਾਜ਼ਾ ਵੀ ਇੱਕੋ ਹੀ ਲੱਗਾ ਹੋਇਆ,
ਹਾਂਜੀ ਬਿਲਕੁਲ, ਇੱਕ ਹੀ ਦਰਵਾਜ਼ਾ, ਉਹਦਾ ਤਾਂ ਕੋਈ ਆਸਰਾ ਹੀ ਨਹੀਂ ਗਾ।
ਆਸਰਾ ਹੀ ਨਹੀਂ ਹੈਗਾ।
ਹਾਂ, ਸੋ ਇਹ ਦਰਵਾਜ਼ਾ ਅਤੇ ਬਾਰੀਆਂ ਤੱਕ ਤਾਂ ਮੈਂ ਜ਼ਰੂਰ ਬੇਨਤੀ ਕਰਦਾ ਵੀ ਇੰਨਾ ਕੁ ਤਾਂ ਆਪਾਂ ਜ਼ਰੂਰ ਬਾਬਾ ਜੀ ਦਾ ਕਰਕੇ ਦਈਏ, ਤਾਂ ਜੋ ਜਿਹੜੀ ਆਉਣ ਵਾਲੀ ਠੰਡ ਆ ਉਹਦੇ ਵਿੱਚ ਬਾਬਾ ਉਹ ਸੰਗਤਾਂ ਦਾ ਧੰਨਵਾਦ ਕਰੇ ਅਤੇ ਆਪਦਾ ਹੈ ਨਾ ਵੀ ਵਧੀਆ ਆਪਦੇ ਘਰ ਦੇ ਅੰਦਰ।
ਹਾਂ, ਨਿੱਘੇ ਹੋ ਕੇ ਬੈਠ ਗਏ, ਅਸੀਂ ਧੰਨਵਾਦ ਕਰੀਏ, ਨਿੱਘੇ ਹੋ ਕੇ ਬੈਠ ਗਏ, ਸਹੀ ਗੱਲ ਆ।
ਹਾਂ।
ਆ ਨਾ ਬਾਪੂ ਦੇ ਬਾਥਰੂਮ ਦਾ ਦਰਵਾਜ਼ਾ ਤੇ ਆਹ ਦੇਖੀ, ਆ ਹੁਣ ਦਰਵਾਜ਼ਾ ਖੁੱਲ ਗਿਆ ਹਨਾ।
ਹਾਂਜੀ। ਹਾਂਜੀ।
ਹੁਣ ਮੰਨ ਲਾ ਕੁੰਡੀ ਲਾਉਣੀ ਆ ਤੇ ਦਰਵਾਜ਼ਾ ਇਦਾਂ ਕਰਕੇ ਤੇ ਇਹਨੂੰ ਇਦਾਂ ਕਰ ਦੇਣਾ ਅੰਦਰੋਂ, ਆ ਲੱਗ ਗਿਆ, ਦੇਖ ਲਾ।
ਹਾਂਜੀ। ਇਹਨੂੰ ਕੁੰਡੀ ਨੂੰ ਇੱਦਾਂ ਕਰ ਦੇਣਾ। ਠੀਕ।
ਬਾਕੀ ਬਾਪੂ ਜੀ ਸਿਹਤਯਾਬ ਰਹੋ, ਤੰਦਰੁਸਤ ਰਹੋ, ਠੀਕ ਹੈ ਨਾ?
ਬਸ ਪੁੱਤਰ ਤੁਹਾਡੇ ਜ਼ਰੀਏ ਹੀ ਸਾਰਾ ਕੁਝ ਹੋ ਜਾਣਾ, ਕਿਉਂ ਜਿਹੜੇ ਤੁਸੀਂ ਇੱਕ ਰੱਬ ਦਾ ਰੂਪ ਆ ਮੇਰੇ ਵਾਸਤੇ ਨਾ, ਜਿੰਨੀਆਂ ਵੀ ਸੰਗਤਾਂ ਤੁਸੀਂ ਰੱਬ ਦਾ ਰੂਪ ਬਣ ਕੇ ਆਏ ਮੇਰੇ ਕੋਲ ਇਸ ਵਕਤ, ਤੇ ਮੈਨੂੰ ਨਾ ਹੌਸਲੇ ਦੀ ਮੇਰੇ ਦੀ ਮਤਲਬ ਕੋਈ ਦਿੱਕਤ, ਕਿੰਨਾ ਹੌਸਲਾ ਮੇਰੇ ਮਨ ਦੇ ਵਿੱਚ ਇਸ ਵਕਤ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਹਾਂਜੀ। ਹੂੰ
ਕਿਉਂ ਅੱਗੇ ਆਪਾਂ ਗੱਲ ਕਰਕੇ ਹਟੇ ਸੀ ਖਿਡਾਰੀਆਂ ਦੀ, ਵੀ ਖਿਡਾਰੀ ਨਾ ਜਿਹੜੇ ਜਿੰਨੇ ਵੀ ਬੁਲਾਰੇ ਆ, ਜੋ ਖਿਡਾਰੀ ਆ, ਇਹ ਮੇਰੇ ਅੰਦਰ ਵਸਦੇ ਆ।
ਹੂੰ ਅੰਦਰ ਵਾਸਤੇ।
ਉਹ ਇੱਕ ਹਨੂਮਾਨ ਆ ਨਾ, ਤੁਹਾਨੂੰ ਵਿਖਾਉਂਦਾ ਅੱਗੇ ਤੁਹਾਨੂੰ ਮੈਂ ਦੱਸ ਦਿੰਦੇ ਆ ਵੀ ਹਨੂਮਾਨ ਨੇ ਸੀਨਾ ਪਾੜ ਕੇ ਵਿਖਾਉਂਦਾ, ਉਹਦੇ ਵਿੱਚ ਨਾ ਰਾਮ ਜੀ ਕੇ ਤੇ ਲక్ష్ਮਣ ਉਹਦੇ ਅੰਦਰ ਬੈਠੇ ਵਿਖਾਉਂਦਾ ਹੁੰਦਾ।
ਹਾਂਜੀ। ਹੂੰ ਹੂੰ
ਤੁਸੀਂ ਮੇਰਾ ਇੱਥੇ ਸੀਨਾ ਪਾੜ ਕੇ ਵੇਖੋਗੇ ਨਾ, ਜਿੰਨੇ ਖਿਡਾਰੀ ਤੇ ਜਿੰਨੇ ਆ ਦਰਸ਼ਕ ਆ, ਆ ਕਮੈਂਟਰ ਆਪਣੇ, ਇਹ ਮੇਰੇ ਅੰਦਰ ਬੈਠੇ ਆ।
ਹੂੰ ਵੇਖ ਲਾ ਔਰ ਬਹੁਤ ਵੱਡੀ ਗੱਲ ਕੀਤੀ ਬਾਪੂ ਨੇ।
ਵਾਹ, ਬਹੁਤ ਵੱਡੀ ਗੱਲ ਹੈ। ਨਹੀਂ ਬਿਲਕੁਲ ਵਾਕਈ ਬਾਬਾ ਜੀ ਦਾ ਹੈ।
ਬਾਕੀ ਬਹੁਤ ਬਹੁਤ ਧੰਨਵਾਦ ਬਾਪੂ ਜੀ।
ਮੇਰਾ ਭਰਾ, ਮੇਰਾ
ਚੰਗਾ ਬਾਪੂ ਜੀ, ਠੀਕ
ਹਾਂ,
ਭਰਾ ਜੀ ਹਾਂ, ਜੀ ਹਾਂ।
ਹੈ ਜੀ, ਵਾਹਿਗੁਰੂ ਮਿਹਰ ਕਰੇ।
ਖਿਆਲ ਰੱਖਿਓ ਆਪਣਾ ਵੀ, ਬੇਬੇ ਦਾ ਵੀ, ਹਨਾ।
ਪੁੱਤਰ ਜਿੰਨਾ ਚਿਰ ਜ਼ਿੰਦਗੀ ਹੈ ਜਿਉਂਦੇ ਉਹਨਾਂ ਚਿਰ ਮੈਂ ਜਿਵੇਂ ਕਹਿ ਲਈਏ ਵੀ ਮੈਂ ਤੈਨੂੰ ਕੀ ਦੱਸਾਂ, ਕਿਹੜੇ ਸ਼ਬਦ ਨਾਲ ਮੈਂ ਧੰਨਵਾਦ ਕਰਾਂ ਮੈਂ ਤੁਹਾਡਾ ਵੀ ਤੇ ਇਹਨਾਂ ਦਾ, ਜੇ ਮੈਂ ਕਹਾਂ ਵੀ ਮੇਰੀ ਜ਼ਿੰਦਗੀ ਆ ਇਹ।
ਹੂੰ ਹੂੰ।